ਉਹ ਤੂੰ ਜਾ, ਵਗ ਜਾ, ਹੋਰ ਨਾ ਪੰਗੇ ਚੜਾ ਲਈ ਕਿਤੇ, ਵਗ ਜਾ।
ਮੈਂ ਬਾਪੂ ਜੀ, ਪਰਾਂ ਹੋ ਤੂੰ।
ਬਾਪੂ ਜੀ, ਤੁਸੀਂ ਅੰਦਰ ਬੈਠੋ ਜਾ ਕੇ। ਤਾਈ,
ਇਹ ਸਮਝਦਾ ਕੀ ਆ? ਖੜ ਜਾ ਤੂੰ। ਇਹਨਾਂ ਤੂੰ ਸਮਝਿਆ ਕੀ ਆ?
ਉਹ ਤੂੰ ਵਗ ਜਾ ਕਿਤੇ ਹੋਰ।
ਲੈ ਆ ਪ੍ਰੀਤ ਦਾ ਟਾਈਮ ਦੇਖ ਲਓ, ਹਜੇ ਤੱਕ ਕਿੰਨਾ ਹੋਇਆ ਪਿਆ, ਉੱਠੀ ਨਹੀਂ ਮਾਂ ਦੀ ਧੀ। ਇਹਨੇ ਤਾਂ ਜੰਮੀ ਹੱਦ ਹੋਈ ਪਈ ਆ। ਮੈਂ ਰੋਟੀਆਂ ਵੀ ਬਣਾ ਲਈਆਂ, ਹਜੇ ਡੰਗਰ ਪਸ਼ੂਆਂ ਦਾ ਕਰਨ ਵਾਲਾ ਪਿਆ, ਵੀ ਮਾੜਾ ਮੋਟਾ ਮੇਰੇ ਨਾਲ ਹੱਥ ਹੀ ਵਟਾ ਦਿਆ ਕਰੇ। ਆ ਨਾ ਮਾੜਾ ਜਿਹਾ ਗਗਨ ਵੀ ਨਹੀਂ ਕਹਿੰਦਾ ਹੈਗਾ ਵੀ ਹੁਣ ਤੂੰ ਉੱਠ ਕੇ ਭਾਬੀ ਨਾਲ ਹੱਥ ਪੱਲਾ ਵਟਾ ਦਿਆ ਕਰ। ਜੰਮੀ ਭਾਈ ਇਹਨਾਂ ਦਾ ਤਾਂ ਸਰਿਆ ਪਿਆ। ਜੇ ਹੁਣ ਮੈਂ ਇਹਨਾਂ ਨੂੰ ਕਹਿੰਦੀ ਆ ਤਾਂ ਮੈਂ ਮਾੜੀ ਵੱਜਦੀ ਆ। ਸਾਰਾ ਟਾਈਮ ਮੈਂ ਹੀ ਕੰਮ ਕਰਦੀ ਆ, ਅੱਜ ਤੱਕ ਮੈਂ ਕਦੇ ਵੀ ਇਹਨਾਂ ਤੋਂ ਕਹਾਇਆ ਨਹੀਂ ਹੈਗਾ। ਚੱਲ ਫਿਰ ਮੈਂ ਕਹਿੰਦੀ ਆ ਵੀ ਜਵਾਕੜੀ ਆ, ਚੱਲ ਜਵਾਕੜੀ ਆ, ਚੱਲ ਦੇਖੀ ਜਾਊ ਹੁਣ ਜੇ ਮੈਂ ਕਹੂੰ।
ਕੀ ਹੋ ਗਿਆ ਦੀਦੀ, ਕੱਲੀ ਬੁੜਬੁੜ ਜੋ ਕਰੀ ਜਾਂਦੇ ਹੋ?
ਹੋਣਾ ਕੀ ਆ ਭਾਈ, ਟਾਈਮ ਦੇਖ ਲੈ ਕਿੰਨਾ ਹੋਇਆ ਪਿਆ, ਮਾੜਾ ਮੋਟਾ ਟਾਈਮ ਨਾਲ ਉੱਠ ਕੇ ਕੰਮ ਕੁੰਮ ਕਰਾ ਦਿਆ ਕਰ।
ਦੀਦੀ, ਮੈਂ ਉੱਠੀ ਤਾਂ ਕਦੋਂ ਦੀ ਐ, ਮੈਂ ਤਾਂ ਨਹਾਉਣ ਲੱਗ ਗਈ ਸੀਗੀ ਤਾਂ ਟਾਈਮ ਲੱਗ ਗਿਆ। ਮੈਂ ਤੁਹਾਨੂੰ ਐ ਪੁੱਛਣਾ ਸੀ, ਚਾਹ ਬਣਾਤੀ?
ਮੇਰੀ ਗੱਲ ਸੁਣ ਭਾਈ, ਚਾਹ ਤਾਂ ਕਦੋਂ ਦੀ ਆ ਬਣਾ ਕੇ, ਉਦੋਂ ਬਾਅਦ ਤਾਂ ਮੈਂ ਰੋਟੀਆਂ ਵੀ ਬਣਾ ਕੇ ਰੱਖਦੀ ਆ। ਹੁਣ ਮੈਂ ਡੰਗਰ ਪਸ਼ੂਆਂ ਦਾ ਕਰਨਾ, ਐਂ ਕਰ ਚਾਹ ਤੂੰ ਬਣਾ ਲਾ।
ਦੀਦੀ, ਫੇਰ ਕੀ ਹੋ ਗਿਆ ਜੇ ਰੋਟੀਆਂ ਬਣਾ ਲਈਆਂ? ਹੁਣ ਤੱਕ ਤੁਸੀਂ ਸਾਰਾ ਕੰਮ ਕਰਦੇ ਆਏ ਹੋ।
ਫੇਰ ਅੱਛਾ, ਹੁਣ ਤੈਨੂੰ ਕਿੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ? ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ? ਮਾੜਾ ਮੋਟਾ ਤਾਂ ਤੇਰਾ ਫਰਜ਼ ਹੀ ਬਣਦਾ ਵੀ ਹੱਥ ਵਟਾਵਾਂ ਮੈਂ।
ਅੱਛਾ, ਤੁਸੀਂ ਇੱਥੇ ਮੈਨੂੰ ਕੰਮ ਕਰਨ ਵਾਸਤੇ ਲਿਆਉਂਦਾ ਹੈ?
ਕੰਮ ਤਾਂ ਕਰਨਾ ਹੀ ਪਊਗਾ, ਇਕੱਠ ਦਾ ਕੰਮ ਆ, ਪਹਿਲਾਂ ਮੈਂ ਵੀ ਹੁਣ ਤੱਕ ਕਰਦੀ ਆਈ ਆ।
ਗੱਲ ਸੁਣ ਦੀਦੀ ਮੇਰੀ, ਜਿੰਨਾ ਮੇਰੇ ਤੋਂ ਕੰਮ ਹੁੰਦਾ ਮੈਂ ਓਨਾ ਕੁ ਕਰਦੀ ਆ ਮੈਂ।
ਤੂੰ ਤਾਂ ਉਹ ਵੀ ਨਹੀਂ ਕਰਦੀ ਹੈਗੀ, ਤੂੰ ਤਾਂ ਨੌ ਵਜੇ ਤੱਕ ਤਾਂ ਉੱਠਦੀ ਨਹੀਂ। ਡੰਗਰ ਪਸ਼ੂਆਂ ਦਾ ਸਾਰਾ ਮੈਂ ਕਰਦੀ ਆ, ਆਸਾ ਝਾੜੂ ਪੋਚਿਆਂ ਦਾ ਮੈਂ ਕਰਦੀ ਆ, ਹੋਰ ਕੰਮ ਵੀ ਤੂੰ ਕੀ ਕਰਦੀ ਆ, ਮੈਨੂੰ ਤਾਂ ਦੱਸ ਦੇ।
ਬਸ ਫਿਰ ਠੀਕ ਹੈ, ਮੈਂ ਤਾਂ ਜਦੋਂ ਮੇਰਾ ਜੀ ਕਰੂਗਾ।
ਉਹ ਕੀ ਹੋ ਗਿਆ ਭਾਬੀ, ਕਿਉਂ ਲੜੀਆਂ ਨੇ? ਘੁੱਟ ਚਾਹ ਵੀ ਪੈ ਦੇਣਾ।
ਚਾਹ ਤਾਂ ਮੈਂ ਪਿਆ ਦਿੰਦੀ ਆ ਗਗਨ, ਆਹ ਦੇਖ ਲਾ ਸਾਰਾ ਕੰਮ ਘਰ ਦਾ ਮੈਂ ਕਰਕੇ ਹਟੀ ਆਂ, ਨੌ ਵਜੇ ਪਿਆ, ਹੁਣ ਮੈਂ ਅਜੇ ਕਮਰੇ ਚੋਂ ਬਾਹਰ ਨਿਕਲੀ ਆ। ਮਾੜਾ ਮੋਟਾ ਭਾਈ ਤੂੰ ਵੀ ਸਮਝਾ ਦਿਆ ਕਰ, ਕਿੰਨਾ ਕੁ ਟਾਈਮ ਮੈਂ ਘਰ ਦੇ ਕੰਮ ਕਰੀ ਜਾਊਂ? ਇੰਨੇ ਸਾਲ ਹੋ ਗਏ, ਸਾਰਾ ਘਰ ਦਾ ਕੰਮ ਮੈਂ ਕਰਦੀ ਆ। ਆਪਾਂ ਸੁੱਖ ਦੇ ਵਾਸਤੇ ਵਿਆਹੀ ਸੀ ਵੀ ਚੱਲ ਕੋਈ ਨਾ।
ਹਾਂ ਹਾਂ, ਲਾ ਦੋ ਤੁਸੀਂ ਚੁਗਲੀਆਂ ਇਹਨਾਂ ਨੂੰ।
ਮੈਂ ਕੀ ਚੁਗਲੀਆਂ ਲਾਉਣੀਆਂ? ਜੋ ਗੱਲ ਕਰਦੀ ਆ ਭਾਈ ਮੈਂ ਤਾਂ ਮੂੰਹ ਤੇ ਕਰਦੀ ਆ।
ਚੁਗਲੀਆਂ ਨੇ ਇਹ ਮੇਰੇ ਮੂੰਹ ਤੇ।
ਯਾਰ ਫਿਰ ਤੂੰ ਬਣਾ ਲਾ ਚਾਹ, ਫਿਰ ਕੀ ਹੋ ਗਿਆ? ਥੱਕੀ ਹੋਈ ਹੈ ਗਲੀ, ਤੂੰ ਘੁੱਟ ਚਾਹ ਬਣਾ ਲੈ।
ਹਾਂ, ਜੇ ਵਿਚਾਰੀ ਦੀਦੀ ਥੱਕੀ ਹੋਈ ਆ ਤਾਂ ਤੁਸੀਂ ਬਣਾ ਲਓ, ਨਾਲੇ ਮੈਨੂੰ ਲਿਆ ਦਿਓ ਚਾਹ ਬਣਾ ਕੇ।
ਆ ਲੈ ਦੇਖ ਲਾ, ਇਹ ਤਾਂ ਤੈਨੂੰ ਨੀ ਚਾਹ ਪਿਆਉਂਦੀ।
ਯਾਰ ਫਿਰ ਕੀ ਹੋ ਜੂਗਾ ਜੇ ਘੁੱਟ ਚਾਹ ਬਣਾ ਲੇਗੀ? ਮੈਨੂੰ ਤਾਂ ਕਹਿ ਦੇ ਤੂੰ ਘੁੱਟ ਕੁਛ ਕਰਕੇ ਚਾਹ ਮਾੜੀ ਮੋਟੀ।
ਤੁਸੀਂ ਮੈਨੂੰ ਪਿਆ ਦੋਗੇ ਤਾਂ ਕੀ ਹੋ ਜਾਊਗਾ? ਬਣਾ ਲਓ ਚਾਹ। ਨਾ ਦੀਦੀ, ਤੂੰ ਕੀ ਲੁੱਤੀਆਂ ਜਿਹੀਆਂ ਲਾਈ ਜਾਂਦੀ ਆ?
ਮੈਂ ਭਾਈ ਕੋਈ ਲੁੱਤੀਆਂ ਨਹੀਂ ਲਾਉਂਦੀ। ਦੇਖ ਜਿਹੇ ਜਿਹਾ ਘਰ ਮੇਰਾ ਉਹੋ ਜਿਹਾ ਤੇਰਾ, ਠੀਕ ਆ? ਆਪਦਾ ਰਲ ਮਿਲ ਕੇ ਕੰਮ ਕਰ ਲਿਆ ਕਰ, ਇਹ ਨਹੀਂ ਹੈਗਾ ਵੀ ਤੂੰ ਨੌ ਵਜੇ ਤੱਕ ਉੱਠੇ ਉੱਠੇ ਹੀ ਨਾ।
ਤੁਸੀਂ ਸਿੱਧਾ ਹੀ ਕਹਿ ਦੋ ਸਾਨੂੰ ਖੁਸ਼ ਦੇਖ ਕੇ ਰਾਜੀ ਨਹੀਂ ਹੈਗੇ ਵੀ।
ਉਹ ਤੂੰ ਕਿਉਂ ਲੜੀਆਂ ਨਹੀਂ? ਕੰਮ ਵੰਡ ਕੇ ਕਰ ਲਿਆ ਕਰਨਾ।
ਯਾਰ ਵੰਡ ਕੀ ਕਰਦੇ ਹੋ? ਹੁਣ ਜਿੰਨਾ ਕੁ ਹੁੰਦਾ ਕਰ ਲੈਣੀ ਆ।
ਤੂੰ ਆਪ ਦੇਖ ਗਗਨ, ਹਾਂ ਹੁਣ ਉੱਠ ਕੇ ਆਈ ਆ, ਟਾਈਮ ਦੇਖੀ ਨੌ ਵਜੇ ਪਏ ਆ। ਉਦੋਂ ਪਹਿਲਾਂ ਮੈਂ ਸਾਰੇ ਕੰਮ ਨਿਬੇੜ ਲਏ ਆ, ਰੋਟੀ ਪਾਣੀ ਦਾ ਵੀ ਮੈਂ ਸਾਰਾ ਨਿਬੇੜ ਲਿਆ।
ਯਾਰ ਤੂੰ ਉੱਠ ਖੜਾ ਕਰ ਸੁਨੇਹਾ ਮਾੜਾ ਮੋਟਾ।
ਤੂੰ ਉਠਾਇਆ ਕਰ, ਛੇ ਵਜੇ ਤੱਕ ਕਮ ਸੇ ਕਮ ਉੱਠਿਆ ਕਰੇ ਨਾ ਵਾਲਾ ਮੈਂ ਪੰਜ ਵਜੇ ਉੱਠ ਕੇ ਧਾਰਾਂ ਵੀ ਚੋਣੀ ਆ।
ਉੱਠਦੀ ਨਹੀਂ, ਉੱਠਦੀ ਰਾਤ ਨੂੰ ਬਾਰਾਂ ਵਜੇ ਪੈਂਦੀ ਆ ਮੋਬਾਈਲ ਦਾ ਦੇਖ ਕੇ ਇਹ।
ਤੂੰ ਮੋਬਾਈਲ ਦਾ ਹੀ ਕਿਹੜਾ ਐ ਕਰ, ਮੋਬਾਈਲ ਹੀ ਵੇਚ ਦੇ ਚੁੱਪ ਕਰਕੇ।
ਹਾਂ ਹਾਂ, ਬਸ ਤੁਸੀਂ ਲੜਾਈ ਪਾਉਣ ਚਲੇ, ਮੋਬਾਈਲ ਐਂ ਕਿਵੇਂ ਵੇਚਣਗੇ ਇਹ?
ਭਾਈ ਮੇਰੀ ਗੱਲ ਸੁਣ, ਮੈਂ ਤਾਂ ਦੇਖੋ ਹੁਣ ਤੱਕ ਮੈਂ ਨਹੀਂ ਬੋਲਦੀ, ਕੱਲ ਨੂੰ ਜੇ ਤੁਸੀਂ ਲੜੋਗੇ ਮੇਰਾ ਹੀ ਕਸੂਰ ਨਿਕਲੂਗਾ ਵੀ ਹਾਂ ਤੂੰ ਸਾਰੇ ਕਲੇਸ਼ ਪਵਾਇਆ, ਆਪਦਾ ਆਪ ਨਿਪਟੋ।
ਕਲੇਸ਼ ਤਾਂ ਤੁਸੀਂ ਪਵਾਈ ਜਾਂਦੇ, ਮੇਰੇ ਸਾਹਮਣੇ ਹੀ ਲੱਗੇ ਪਏ, ਮੇਰੇ ਪਿੱਛੋਂ ਪਤਾ ਨਹੀਂ ਕੀ ਚੁਗਲੀਆਂ ਕਰਦੇ ਹੋਵੋਗੇ।
ਉਹ ਚੱਲ ਤੁਸੀਂ ਲੜੋ ਨਾ ਯਾਰ, ਤੁਸੀਂ ਲੜੋ ਨਾ, ਮੈਂ ਚਾਹ ਬਣਾ ਲੈਂਦਾ ਫਿਰ, ਤੁਸੀਂ ਲੜੋ ਨਾ ਬਸ ਤੂੰ ਜਾ ਕਮਰੇ ਜਾ।
ਮੈਂ ਨਹੀਂ ਲੜਦੀ ਜੀ, ਦੀਦੀ ਲੜਾਈ ਦੀ।
ਚੱਲ ਕੋਈ ਨਾ ਕੋਈ ਨਾ, ਚੱਲ ਤੂੰ ਜਾ।
ਚੱਲ ਕੋਈ ਨਾ ਛੱਡ ਗਗਨ, ਮੈਨੂੰ ਪਤਾ ਹੀ ਆ ਕਿਹੜੀ ਤੈਨੂੰ ਇਹਨੇ ਚਾਹ ਬਣਾ ਕੇ ਪਿਆਉਣੀ ਆ। ਮੈਂ ਹੀ ਬਣਾ ਦਿੰਨੀ ਆ, ਡੰਗਰਾਂ 'ਚ ਮੈਂ ਫੇਰ ਵਗ ਜੂੰਗੀ।
ਹਾਂ, ਉਹ ਬਣਾ ਦਿਓ ਤੁਸੀਂ ਤਾਂ ਐਂ ਖੁਸ਼ ਹੋ ਵੀ ਸਾਡੀ ਲੜਾਈ ਹੋਵੇ ਦੋਵਾਂ ਦੀ।
ਚੱਲ ਚੱਲ ਤੂੰ ਕਰ, ਚੱਲ ਤੂੰ ਕਮਰੇ ਕਰ ਲੈ, ਚੱਲ ਤੂੰ ਕਮਰੇ ਕਰ ਲੈ।
ਹੋਰ ਤਾਂ ਕੀ ਬਣਦਾ ਤੁਸੀਂ?
ਹਾਂ, ਕੀ ਰੌਲਾ ਜੀ ਪਈ ਜਾਂਦੀਆਂ ਨਗੀਆਂ, ਇਹਨਾਂ ਦੀ ਕਾਂ ਕਾਂ ਨਹੀਂ ਮੁੱਕਦੀ। ਕੁੜੇ ਕੀ ਹੋ ਗਿਆ?
ਕੀ ਹੋਣਾ ਤਾਈ, ਚਾਹ ਨੂੰ ਕਿਹਾ ਸੀ ਚਾਹ ਬਣਾ ਦੇ, ਬੋਲਣ ਹੀ ਲੱਗ ਗਈ ਵੀ ਆਪਦਾ ਕੰਮ ਕਰਿਆ ਕਰ, ਆਪੇ ਕਰਿਆ ਕਰ, ਜਲਦੀ ਉੱਠਿਆ ਕਰ।
ਓਹੋ ਪੁੱਤ, ਇਹਨੂੰ ਕਿੰਨੇ ਸਾਲ ਹੋ ਗਏ, ਇਹੀ ਉੱਠਦੀ ਆ, ਇਹੀ ਚਾਹ ਬਣਾਉਂਦੀ ਆ। ਹੁਣ ਤੂੰ ਆ ਗਈ, ਹੁਣ ਤੂੰ ਬਣਾ ਲਿਆ ਕਰ।
ਤਾਈ ਜਦੋਂ ਪਤਾ ਹੈ ਵੀ ਸਾਰਾ ਕੰਮ ਨਹੀਂ ਕਰਨਾ ਤਾਂ ਕਰ ਲਿਆ ਕਰ, ਫੇਰ ਕਿਉਂ ਕਿ ਇੱਕ ਕੱਪ ਚਾਹ ਦੇ ਦਿੰਦੀ ਮੈਨੂੰ ਬਣਾ ਕੇ।
ਨਾ ਨਾ ਪੁੱਤ, ਹੁਣ ਤੂੰ ਆ ਗਈ, ਰਲ ਮਿਲ ਕੇ ਕਰ ਲਿਆ ਕਰੋ, ਉਹਨੇ ਕੱਲੀ ਨੇ ਥੋੜੀ ਕਰਨਾਗਾ।
ਤਾਈ ਪਤਾ ਕੀ ਆ, ਜਿੰਨਾ ਕੁ ਮੇਰੇ ਤੋਂ ਕੰਮ ਹੁੰਦਾ ਮੈਂ ਓਨਾ ਕੁ ਕਰਦੀ ਆ। ਮੈਂ ਤਾਂ ਆਪਦੇ ਪੇਕੇ ਵੀ ਐਂ ਕਰਦੀ ਹੁੰਦੀ ਸੀ ਆਪਦੀ ਮਰਜ਼ੀ ਨਾਲ ਕੰਮ, ਮੇਰੇ ਤੋਂ ਨੀ ਇੰਨਾ ਕੰਮ ਹੁੰਦਾ।
ਪੁੱਤ ਉਹ ਪੇਕੇ ਸੀ, ਇਹ ਸਹੁਰੇ ਨੇਗੇ, ਤੂੰ ਆਪਦੀ ਚਾਹ ਆਪ ਬਣਾ ਕੇ ਪੀ ਲੈਂਦੀ।
ਚੱਲ ਠੀਕ ਹੈ ਤਾਈ, ਕਰਨਾ ਤਾਂ ਤੁਸੀਂ ਉਹਦੀ ਮੇਰਾ, ਮੇਰੇ ਤਾਂ ਕਿਹੜੀ ਸਾਈਡ ਲੈਣੀ ਤੁਸੀਂ, ਕੋਈ ਨਾ ਮੈਂ ਤਾਂ ਆਪਦਾ ਆਪ ਹੀ ਕਰ ਲਿਆ ਕਰੂੰ।
ਓਹੋ, ਮਿਹਰ ਨਹੀਂ ਕਰਦੀ, ਮੈਂ ਤਾਂ ਤੈਨੂੰ ਸਮਝਾਉਣੀ ਆ ਵੀ ਰਲ ਮਿਲ ਕੇ ਕਰ ਲਿਆ ਕਰੋ।
ਤਾਈ ਰਲ ਮਿਲ ਕੇ ਕਰ ਲੈਣੇ ਹੁੰਦੇ ਆ ਹਨਾ। ਨਾ ਉਹਦਾ ਦੀਦੀ ਦਾ ਕੀ ਹੱਕ ਸੀ ਮੈਨੂੰ ਬੋਲਣ ਦਾ? ਗਗਨ ਨੂੰ ਪਤਾ ਕਿੰਨਾ ਕੁਝ ਕਹਿਣ ਲੱਗੀ, ਤੂੰ ਇਹਨੂੰ ਕੁਝ ਕਹਿੰਦਾ ਨਹੀਂ, ਐਂ ਨਹੀਂ ਕਰਦਾ, ਫਿਰ ਉਹਨੂੰ ਤਾਂ ਕਲੇਸ਼ ਹੀ ਕਰਾਉਂਦੇ ਸਾਡੇ ਦੋਨਾਂ 'ਚ।
ਤੂੰ ਉੱਥੇ ਬੋਲਦੀ ਨਾ, ਚੁੱਪ ਕਰਕੇ ਆ ਜਾਂਦੀ।
ਅੱਛਾ ਮੈਂ ਬੋਲਦੀ ਨਾ, ਉਹ ਮੇਰੇ ਘਰ ਵਾਲੇ ਨੂੰ ਲੂਤੀਆਂ ਲਾਈ ਜਾਂਦੀ ਆ, ਮੈਂ ਸੁਣੀ ਜਾਂਦੀ ਚੁੱਪ ਕਰਕੇ।
ਤੂੰ ਕੰਮ ਨੂੰ ਉੱਤੇ ਲਾਉਂਦੀ ਆ, ਉਹ ਤਾਂ ਊਂ ਕਹਿੰਦੀ ਹੋਣੀ।
ਤੂੰ ਕਿੱਥੋਂ ਕਹਿੰਦੀ ਸੀ ਤਾਈ, ਸਭ ਪਤਾ ਲੱਗਦਾ ਕਿੱਥੋਂ ਕੀ ਬੋਲਦੀ ਸੀ। ਵੈਸੇ ਵੀ ਤੂੰ ਤਾਂ ਤਾਈ ਆਪਦੇ ਨੌ ਦੀ ਕਰਾਏਂਗੀ, ਮੈਂ ਤਾਂ ਫੇਰ ਵੀ ਤੇਰੇ ਬਗਾਨੀ ਰਹਿ ਗਈ ਨਾ।
ਭਾਈ ਤੁਸੀਂ ਤਾਂ ਹੀ ਰਸੋੜ ਤਾਂ ਰੰਡੀ ਰੋਣਾ ਰਹਿੰਦਾਗਾ, ਤਾਂ ਠੋਕਲੇ ਸੇ ਮੁੱਕਦਾ ਹੀ ਨਹੀਂਗਾ। ਮੈਨੂੰ ਲੱਗਦਾ ਤੁਸੀਂ ਅੱਡ ਹੋਣ ਨੂੰ ਫਿਰਦੇ ਹੋ, ਮੈਨੂੰ ਦਿਸੀ ਜਾਂਦਾ।
ਤਾਈ ਤਾਈ ਮੇਰੀ ਗੱਲ ਸੁਣ, ਮੈਂ ਨਹੀਂ ਆ ਵੱਡੀ ਹੋਣ ਨੂੰ ਫਿਰਦੀ ਆ, ਤਾਂ ਹੀ ਤਾਂ ਗੱਲ ਗੱਲ ਤੇ ਕੰਮ ਸੁਣਾ ਦਿੰਦੀ ਆ ਮੈਨੂੰ ਕੰਮ, ਤੂੰ ਆਪਦਾ ਕਰਿਆ ਕਰ, ਮੈਂ ਆਪਦਾ ਕਰੂੰਗੀ।
ਚਲ ਮੈਂ ਕਹਿੰਦੀ ਆ ਵੰਡ ਕੇ ਦੇ ਦਿਆ ਕਰੂੰ ਤੁਹਾਨੂੰ ਕੰਮ।
ਚੱਲ ਠੀਕ ਹੈ ਤਾਈ, ਵੰਡ ਕੇ ਦੇ ਦੇ, ਪਰ ਉੱਠੂੰਗੀ ਉਹਨੇ ਬਈ ਜਿੰਨਾ ਜਦੋਂ ਮੇਰਾ ਜੀ।
ਕਰ ਲਓ ਤਾਂ।
ਹਾਂ ਵੀ ਸਟਾਰਟ।
ਪਰ ਤਾਈ ਕੋਈ ਨਾ, ਕੰਮ ਵੰਡਣਾ ਵੰਡ ਕੇ ਦੇ ਦੀ, ਪਰ ਮੈਂ ਆਪਦੀ ਮਰਜ਼ੀ ਨਾਲ ਕੰਮ ਕਰੂੰਗੀ ਜਦੋਂ ਮੇਰਾ ਜੀ ਕਰੂਗਾ।
ਕੋਈ ਨਾ, ਹੁਣ ਤੂੰ ਬਣਾ ਚਾਹ ਬਣਾ ਕੇ ਪੀ ਲੈ, ਰੌਲਾ ਨਾ ਪਾ ਬਸ।
ਕੀ ਹੋ ਗਿਆ ਮੰਮੀ?
ਤੁਸੀਂ ਲੜਦੀਆਂ ਕਿਉਂ ਆ ਭਾਈ?
ਕੁਛ ਨਹੀਂ ਲੜਦੀਆਂ। ਹੁਣ ਤੁਸੀਂ ਐਂ ਦੇਖ ਲਓ ਮੰਮੀ, ਮੈਂ ਸਵੇਰੇ ਪੰਜ ਵਜੇ ਦੀ ਉੱਠੀ ਵੀ ਆ, ਸਾਰਾ ਡੰਗਰ ਪਸ਼ੂਆਂ ਦਾ ਮੈਂ ਕੰਮ ਕਰ ਲਿਆ, ਸਾਰਾ ਝਾੜੂ ਪੋਚੇ ਦਾ ਕੰਮ ਕਰ ਲਿਆ, ਰੋਟੀਆਂ ਮੈਂ ਬਣਾ ਲਈਆਂ। ਹੁਣ ਨੌ ਵਜੇ ਆ ਕੇ ਕਹਿੰਦੀ ਚਾਹ ਬਣਾ ਦੇ ਮੈਨੂੰ। ਮੈਂ ਕਿਹਾ ਭਾਈ ਚਾਹ ਤੂੰ ਬਣਾ ਦੇ। ਹਜੇ ਗਗਨ ਨੂੰ ਉੱਤੋਂ ਕਹਿੰਦੀ ਆ ਕਿ ਤੂੰ ਮੈਨੂੰ ਚਾਹ ਬਣਾ ਕੇ ਪਿਆ ਦੇ, ਮੈਥੋਂ ਨੀ ਚਾਹ ਬਣਦੀ ਹੈਗੀ।
ਗੱਲ ਸੁਣ ਮੇਰੀ ਦੀਦੀ, ਉਹ ਮੇਰਾ ਘਰ ਵਾਲਾ, ਮੈਂ ਉਹਨੂੰ ਕੁਛ ਮਰਜ਼ੀ ਕਵਾਂ, ਤੇਰਾ ਕੋਈ ਮਤਲਬ ਨਹੀਂ ਸਾਡੇ ਦੋਵਾਂ ਚ ਵਿੱਚ ਬੋਲਣ ਦਾ।
ਮੇਰੀ ਗੱਲ ਸੁਣ, ਗਗਨ ਨੂੰ ਠੀਕ ਆ, ਮੈਂ ਉਹਨੂੰ ਉਹਦਾ ਦਿਓਰ ਨਹੀਂ ਉਹਦੇ ਪੁੱਤਾਂ ਵਾਂਗੂ ਰੱਖਿਆ। ਮਾਂ ਨੂੰ ਤਾਂ ਪਤਾ ਹੀ ਆ, ਉਹਦੀ ਤਾਂ ਛੋਟੇ ਹੁੰਦੇ ਦੀ ਮਾਂ ਮੁੱਕ ਗਈ ਸੀ, ਸੰਭਾਲਿਆ ਸੀ ਆ, ਪਾਲ ਪੜੋਸ ਕੇ ਅਸੀਂ ਵੱਡਾ ਕੀਤਾ।
ਨਹੀਂ ਮੇਰੀ ਗੱਲ ਸੁਣ ਲੈ, ਚਾਹ ਦੀ ਘੁੱਟ ਮੰਗ- ਮੰਗਦੀ ਸੀ ਤੂੰ ਬਣਾ ਕੇ ਦੇ ਦਿੰਦੀ, ਫਿਰ ਆਪੇ ਕਰੀ ਜਾਂਦੀ। ਕਾਹਨੂੰ ਲੜਾਈ ਕੀਤੀ ਐ?
ਮਾਂ, ਤੂੰ ਤਾਂ ਸਾਰੀ ਦਿਹਾੜੀ ਇਹਦੀ ਸਾਈਡ ਹੀ ਲਈ ਜਾਂਦੀ ਹੈ, ਮੈਨੂੰ ਤਾਂ ਕਦੇ ਕਹਿੰਦੀ ਨਹੀਂ, ਸਾਰਾ ਕੰਮ ਮੈਂ ਕਰਦੀ ਆ। ਇਹਨੂੰ ਕਹਿ ਭਾਈ ਆਪਦਾ ਬਾਰੀ ਨਾ ਕਰ ਲੈ।
ਉਹ ਤੇ ਫਿਰ ਦੀਦੀ ਤੁਸੀਂ ਸ਼ੁਰੂ ਤੇ ਕਰਦੇ ਆਏ ਹੋ, ਕਰੋਗੇ ਸਾਰਾ ਕੰਮ।
ਹੁਣ ਤੱਕ ਮੈਂ ਕਰਦੀ ਨਹੀਂ ਸੀ, ਹੁਣ ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ?
ਰਹੀ ਗੱਲ ਪਸ਼ੂਆਂ ਦਾ, ਮੇਰੇ ਘਰ ਦੇ ਨੇ ਪਹਿਲੇ ਗੱਲ ਖੋਲੀ ਸੀ ਵਿਆਹ ਤੋਂ ਵੀ ਮੈਂ ਪਸ਼ੂਆਂ ਦਾ ਕੰਮ ਨਹੀਂ ਕਰਦੀ।
ਚੱਲ ਤੂੰ ਪਸ਼ੂਆਂ ਦਾ ਕੰਮ ਨਾ ਕਰ, ਡੰਗਰ ਪਸ਼ੂਆਂ ਦਾ ਮੈਂ ਕਰ ਲੂੰ, ਚੁੱਲ੍ਹੇ ਚੌਂਕੇ ਦਾ ਤੂੰ ਕਰ ਲਿਆ ਕਰ, ਝਾੜੂ ਪੋਚਾ ਅੱਗੇ ਟਾਈਮ ਨਾਲ ਲਾ ਲਿਆ ਕਰ।
ਤੁਸੀਂ ਭਾਈ ਵੰਡ ਕੇ ਕਰ ਲਿਆ ਕਰੋ, ਤੁਹਾਨੂੰ ਵੰਡ ਕੇ ਦੇ ਦੂੰ ਕੰਮ, ਤੇ ਵੰਡ ਕੇ ਕਰ ਲਿਆ ਕਰੋ।
ਹਾਂ
ਮੈਂ ਤਾਂ ਮਾਂ ਹੁਣ ਵੀ ਕਰਦੀ ਸੀ, ਪਹਿਲਾਂ ਵੀ ਕਿੰਨਾ ਟਾਈਮ ਹੋ ਗਿਆ ਮੈਨੂੰ ਤਾਂ ਮੈਂ ਹੀ ਕੰਮ ਕਰਦੀ ਸੀ, ਠੀਕ ਆ? ਮੈਂ ਤਾਂ ਹੁਣ ਵੀ ਕਰ ਲੂੰ, ਪਰ ਆਇਆ ਵੀ ਮਾੜਾ ਮੋਟਾ ਟਾਈਮ ਨਾਲ ਤਾਂ ਉੱਠ ਖੜਿਆ ਕਰੇ।
ਹਾਂ ਫਿਰ ਹੁਣ ਤੁਹਾਨੂੰ ਮੇਰਾ ਹੀ ਸਰੀਕਾ ਹੋ ਗਿਆ ਵੀ ਸਾਰਾ ਕੰਮ ਤੁਸੀਂ ਕਰਦੇ, ਮੈਂ ਕਰਦੀ ਨਹੀਂ, ਸਰੀਕਾ ਹੀ ਇਹ।
ਮੈਨੂੰ ਤਾਂ ਕੋਈ ਸਰੀਕਾ ਨਹੀਂ। ਚੱਲ ਹਾੜੇ ਰੱਬ ਦੇ ਵਾਸਤੇ, ਜਾ ਵਗ ਜਾ, ਮੈਂ ਤੈਨੂੰ ਚਾਹ ਬਣਾ ਕੇ ਦੇ ਦਿੰਦੀ ਆ।
ਆਹੋ, ਤੁਸੀਂ ਚੁਗਲੀਆਂ ਲਾ ਦੋ ਬੇਬੇ ਨੂੰ ਮੈਨੂੰ ਭੇਜ ਕੇ। ਆਹ ਦੇਖ ਲੈ ਤਾਈ, ਕਿੰਨਾ ਕੁਝ ਬੋਲ ਗਈ ਹੁਣ ਤੇਰੇ ਸਾਹਮਣੇ ਮੈਨੂੰ।
ਚੱਲ ਕੋਈ ਨਹੀਂ, ਆਪੇ ਹਟ ਜੂਗੀ, ਮੈਂ ਸਮਝਾ ਦੂੰਗੀ ਇਹਨੂੰ।
ਚੰਗਾ।
ਇਹਨਾਂ ਦਾ ਕਾਟੋ ਕਲੇਸ਼ ਮੁੱਕਦਾ ਹੀ ਨਹੀਂ ਹਾਏ। ਹੁਣ ਇਹਨਾਂ ਦਾ ਕੀ ਕਰਾਂ? ਜੇ ਉਹਦੀ ਮੇਰ ਕਰਦੀ ਆ ਤਾਂ ਉਹ ਕਹਿੰਦੀ ਆ, ਜੇ ਇਹਦੀ ਮੇਰ ਕਰਦੀ ਆ ਤਾਂ ਉਹ ਕਹਿੰਦੀ ਆ ਕਿ ਹੁਣ ਦੱਸ, ਉਹ ਵੀ ਅਗਲੀ ਮੁੱਕ ਗਈ ਸੀ, ਅਗਲਾ ਕਹਿੰਦਾ ਹੈ, ਇਹਦੇ ਤਾਂ ਸੱਸ ਹੈ ਨਹੀਂ, ਇਹ ਸੱਸ ਬਣ ਕੇ ਨਹੀਂ ਦਿਖਾਉਂਦੀ। ਦੱਸ ਹੁਣ ਮੈਂ ਕਿੱਧਰ ਜਾਵਾਂ, ਕਿੱਧਰ ਨਾ ਜਾਵਾਂ? ਮੈਨੂੰ ਲੱਗਦਾ ਇਹ ਤਾਂ ਅੱਡ ਕਰਾ ਕੇ ਛੱਡਣਗੀਆਂ। ਮੈਨੂੰ ਤਾਂ ਐ ਸੀ ਵੀ ਇਕੱਠਿਆਂ ਵਰਗੀ ਰੀਸ ਨਹੀਂ, ਪਰ ਕਾਹਨੂੰ ਮੰਨਦੀਆਂ ਨੇਗੀਆਂ ਇਹ ਬਗਾਨੇ ਘਰਾਂ ਦੀਆਂ ਬਗਾਨੀਆਂ ਹੀ ਰਹਿੰਦੀਆਂ ਨੇ। ਹੂੰ।
ਆ ਫੋਨ ਜਿਹੇ ਚ ਬੜੇ ਪਏ ਹੋ,
ਹਾਂ, ਦੱਸੋ।
ਕੀ ਹੋ ਗਿਆ ਚੁੱਪ?
ਗੱਗੂ, ਆ ਲੈ ਭਾਈ ਚਾਹ, ਮੈਨੂੰ ਹੋਰ ਵੀ ਬਹੁਤ ਕੰਮ ਨੇਗੇ।
ਠੀਕ ਹੈ ਭਾਬੀ।
ਹਾਂ, ਨਾਲੇ ਮਾੜਾ ਮੋਟਾ ਉਧਰ ਨਾ ਸੰਨੀ ਸੁੰਨੀ ਪਾ ਦੀ ਮੇਰੇ ਨਾਲ, ਆ ਜੀ ਉੱਠ ਕੇ ਇੱਥੋਂ।
ਕੋਈ ਨਾ ਭਰਜਾਈ, ਆ ਗਿਆ, ਚੱਲ ਤੂੰ ਬਸ ਮੈਂ ਆ ਗਿਆ।
ਠੀਕ ਆ।
ਹਾਂ, ਬੈਠੇ ਤਾਂ ਅਸੀਂ ਭੈੜੇ ਲੱਗਦੇ ਆ ਨਾ। ਤੂੰ ਚਾਹ ਫੜ ਲਈ ਚੁੱਪ ਕਰਕੇ। ਆ ਦੇਖ ਲੈ ਤੇਰੀ ਭਾਬੀ ਨੇ ਕੀ ਵਰਤ ਕੀਤੀ ਹੈ, ਤੁਹਾਨੂੰ ਲਿਆਤੀ ਚਾਹ ਤੇ ਮੈਨੂੰ ਲਿਆ ਕੇ ਨਹੀਂ ਦਿੱਤੀ।
ਯਾਰ, ਉਹਨੇ ਕੀ ਗਲਤੀ ਕੀਤੀ ਹੈ? ਚਾਹ ਉਹ ਤੂੰ ਮੈਂ ਮੰਗੀ ਸੀ, ਤੂੰ ਮੰਗ ਲਾ।
ਤੇ ਮੈਂ ਵੀ ਮੰਗਣੀ ਗਈ ਸੀ ਉੱਥੇ ਰਸੋਈ ਚ, ਕੀ ਕਲੇਸ਼ ਹੋਇਆ ਸੀ?
ਇਹ ਯਾਰ, ਤੇਰੇ ਨਾਲ ਨਾ ਵੈਸੇ ਨਹੀਂ ਮੱਤ ਮਿਲਦੀ ਹੈਗੀ, ਤੈਨੂੰ ਕਹਿੰਦੀ ਕੀ ਆ ਉਹ?
ਚਾਹ ਪਿੱਛੇ ਹੋਇਆ ਸੀ। ਮੈਨੂੰ ਕੀ ਕਹਿਣਾ, ਮੈਂ ਤਾਂ ਕੱਲੀ ਚਾਹ ਮੰਗੀ ਸੀ, ਹੁਣ ਤੁਹਾਡੇ ਸਾਹਮਣੇ ਚਾਹ ਲਿਆ ਕੇ ਦਿੱਤੀ ਹੋਣੀ।
ਯਾਰ, ਪਤਾ ਕਿੰਨੀ ਚੰਗੀ ਹੈ ਭਾਬੀ ਮੇਰੀ?
ਹਾਂ, ਤੁਹਾਨੂੰ ਤਾਂ ਚੰਗੀ ਲੱਗਣੀ ਆ।
ਯਾਰ, ਮੈਨੂੰ ਮੰਮੀ ਡੈਡੀ ਤੋਂ ਬਾਅਦ ਉਹਨਾਂ ਨੇ ਪਾਲਿਆ।
ਚਲ ਮੈਂ ਮੰਨਦੀ ਆ, ਪਾ ਲਿਆ ਤੁਹਾਨੂੰ ਇਹਨਾਂ ਨੇ, ਤੇ ਫਿਰ ਭੈਣ ਮੈਨੂੰ ਕਿਉਂ ਆਪਦੇ ਨਹੀਂ ਸਮਝਦੀ?
ਉਹ ਯਾਰ, ਤੂੰ ਤੈਨੂੰ ਉਹੀ ਲੱਗੀ ਜਾਂਦਾ, ਠੀਕ ਆ? ਤੂੰ ਇੱਕ ਵਾਰੀ ਉਹਨਾਂ ਗੱਲ ਤਾਂ ਕਰਕੇ ਦੇਖ ਪਿਆਰ ਨਾਲ, ਸਾਰਾ ਦਿਨ ਤੂੰ ਟੱਪੀ ਜਾਂਦੀ ਰਹਿਣੀ ਆ।
ਮੈਂ ਕੀ ਟੱਪੀ ਜਾਂਦੀ ਰਹੀ ਆ?
ਪਹਿਲਾਂ ਮੈਨੂੰ ਅਰਸ ਤੈਨੂੰ ਕਿਸੇ ਕੰਮ ਨੂੰ ਕਹਿੰਦੀ ਆ ਉਹ।
ਉਰੇ ਫੜਾਓ ਚਾਹ, ਫੜ ਲਈ ਚੁੱਪ ਕਰਕੇ ਉਹਦੇ ਤੋਂ।
ਉਹ ਯਾਰ, ਤੂੰ ਤਾਂ ਨਹੀਂ ਪਿਉਣੀ।
ਮੈਂ ਤੁਹਾਡੇ ਹੱਥ ਦਾ ਕੁਝ ਨਹੀਂ ਪੀਣਾ ਅੱਜ।
ਯਾਰ, ਉਹੀ ਆ ਤਾਂ ਦੇਖ ਲਿਆ ਹੁਣ ਤੂੰ। ਤੇਰੇ 'ਚ ਕਸੂਰ ਆ, ਉਹ ਸਹੀ ਆ।
ਕੀ ਕਸੂਰ ਹੈ ਮੇਰੇ 'ਚ, ਦੱਸੋ?
ਉਹ ਯਾਰ ਨਹੀਂ, ਤੂੰ ਚੌਵੀ ਘੰਟੇ ਲੜਨ ਤੇ ਤਿਆਰ ਰਹਿਣੀ ਆ।
ਤੁਸੀਂ ਤਾਂ ਨਾ ਅੱਜ ਕੱਲ ਭਾਬੀ ਭਾਬੀ ਬਾਲਾ ਨਹੀਂ ਕਰਨ ਲੱਗ ਗਏ।
ਯਾਰ ਨਹੀਂ, ਮੈਨੂੰ ਪਾਲਿਆ ਉਹਨਾਂ ਨੇ, ਮੇਰੇ ਮਾਂ ਪਿਓ ਵਰਗੇ ਆ ਉਹ, ਵੱਡੇ ਆ ਮੈਥੋਂ।
ਫੇਰ ਵੱਡੇ ਆ।
ਯਾਰ ਨਹੀਂ, ਤੂੰ ਨਹੀਂ ਸਮਝਦੀ ਹੈਗੀ।
ਹਾਂ, ਮੈਂ ਨਹੀਂ ਸਮਝਦੀ।
ਫਿਰ ਤੂੰ ਇਸ ਕੀ ਚਾਹੁੰਦੀ ਆ ਹੁਣ?
ਮੈਂ ਚਾਹੁੰਦੀ ਆ ਆਪਾਂ ਅੱਡ ਹੋ ਜਾਣੇ, ਮੇਰੇ ਤੋਂ ਨੀ ਇਹਨਾਂ ਨਾਲ ਨਿਭਾ ਹੁੰਦਾ ਹੁਣ।
ਯਾਰ, ਅੱਡ ਹੋ ਕੇ ਕਿਵੇਂ ਚੱਲੂਗਾ?
ਕਿਉਂ ਫਿਰ ਆਏ ਰਹਿ ਕੇ ਵੀ ਕਿਵੇਂ ਚੱਲੂਗਾ? ਸਾਰਾ ਦਿਨ ਕਲੇਸ਼ ਮੇਰੇ ਤੋਂ ਨਹੀਂ ਹੁੰਦਾ।
ਉਹ ਯਾਰ, ਤੂੰ ਨਹੀਂ ਤੂੰ ਨਹੀਂ ਇਕੱਲੀ ਮੱਤ ਮਿਲਾਉਂਦੀ ਹੈਗੀ, ਇਕੱਠੇ ਪਰਿਵਾਰ 'ਚ ਕੁਝ ਬਣ ਜਾਂਦਾ ਹੁੰਦਾ। ਤੂੰ ਇਕੱਲੀ ਕੀ ਕਰ ਲੇਂਗੀ?
ਹਾਂ ਹਾਂ, ਤੁਸੀਂ ਵੀ ਮੈਨੂੰ ਬੋਲ ਦੋ ਹਨਾ।
ਯਾਰ ਨਹੀਂ ਯਾਰ।
ਭਾਬੀ ਮੂਹਰੇ ਨਾ ਉਹਨਾਂ ਦੀ ਸਾਈਡ 'ਚ ਲਈ ਜਾਈਓ, ਭਾਬੀ ਨਾਲ ਉਹ ਕਹੇ ਇਕੱਲੀ ਆਏ ਬੋਲਦੀ ਰਹਿੰਦੀ ਆ, ਸਾਡਾ ਕੀ ਹੈ, ਬੋਲ ਕੇ ਰਹਿ ਜਾਂਦੀ ਆ।
ਚੱਲ ਯਾਰ, ਤੇਰੀ ਮਰਜ਼ੀ ਹੈ, ਜਿਵੇਂ ਤੂੰ ਕਰਨਾ ਕਰ ਲੈ, ਠੀਕ ਆ? ਮੈਂ ਤੇਰੇ ਮਗਰ ਆ।
ਹਾਂ ਬਸ ਫਿਰ ਮੈਂ ਤੁਹਾਨੂੰ ਇਹੀ ਕਹਿੰਦੀ ਆ, ਆਪਾਂ ਅੱਡ ਹੋ ਜਾਣੇ ਆ, ਮੇਰੇ ਤੋਂ ਨੀ ਰੋਜ਼ ਕਲੇਸ਼ ਕਲੂਸ ਜੇ ਹੁੰਦੇ।
ਚੱਲ ਠੀਕ ਆ, ਫਿਰ ਚਾਹ ਤਾਂ ਦੇ ਦੇ ਘੁੱਟ ਹੁਣ ਮੈਨੂੰ।
ਕੋਈ ਨਾ, ਚਾਹ ਮੈਂ ਬਣਾ ਕੇ ਲਿਆ ਦਨੀ ਆ, ਬਾਹਲੀ ਸਵਾਦ ਲੱਗਦੇ ਤੁਹਾਨੂੰ ਭਾਬੀ ਦੇ ਹੱਥਾਂ ਦੀ।
ਲਿਆ। ਚੰਗਾ, ਲੈ ਕੇ ਆ, ਲੈ ਕੇ ਆ।
ਨਾਲੇ ਮੇਰੀ ਗੱਲ ਤੇ ਗੌਰ ਕਰ ਲਿਓ, ਅੱਡ ਹੋਣਾ ਆਪਾਂ ਤੇ ਗੱਲ ਕਰ ਲਿਓ ਤਾਈ ਨਾਲ ਅੱਜ।
ਚੱਲ ਤੂੰ ਚੱਲ ਮੈਂ ਕਰ ਲੂੰ, ਤੂੰ ਜਾ ਕੇ ਰਾਂ। ਯਾਰ ਹੱਦ ਆ, ਇਹਨੂੰ ਮੈਂ ਹੁਣ ਕਿਵੇਂ ਸਮਝਾਵਾਂ ਵੀ ਉਹ ਤਾਂ ਮੇਰੇ ਮਾਂ ਪਿਓ ਨਾਲੋਂ ਵੱਧ ਨੇਗੇ, ਮੈਨੂੰ ਉਹਨਾਂ ਨਹੀਂ ਪਾਲਿਆ, ਉਹਨਾਂ ਨਹੀਂ ਪੜ੍ਹਾਇਆ, ਹੁਣ ਮੈਂ ਵਿਚਾਲੇ ਫਸ ਗਿਆ ਯਾਰ। ਜੇ ਇਹਦੀ ਨਹੀਂ ਮੰਨਦਾ ਤਾਂ ਇਹ ਰੁੱਸ ਕੇ ਭੱਜੂਗੀ, ਜੇ ਹੁਣ ਬਾਈ ਵਰਗਾਂ ਦੇ ਨਹੀਂ ਮੰਨਦਾ ਤਾਂ ਉਹ ਵੀ ਗੱਲ ਮਾੜੀ ਆ, ਲੋਕ ਵੀ ਗਾਲਾਂ ਦੇਣਗੇ। ਜਦੋਂ ਮੈਨੂੰ ਪਾਲੀ ਉਹਨਾਂ ਨੇ, ਮੇਰਾ ਮਾਂ ਪਿਓ ਉਹ ਹੈਗਾ, ਹੁਣ ਯਾਰ ਮੈਂ ਕਿਹੜੇ ਮੂੰਹ ਗੱਲ ਕਰਾਂ? ਮੈਨੂੰ ਤਾਂ ਆਪ ਨੂੰ ਸ਼ਰਮ ਆਉਂਦੀ ਹੈਗੀ, ਪਰ ਯਾਰ ਘਰ ਤਾਂ ਵਸਾਉਣਾ ਹੀ ਪਊਗਾ, ਫਿਰ ਇਹ ਰੁੱਸ ਕੇ ਭੱਜੂਗੀ। ਚਲੋ ਉਹ ਤਾਂ ਫਿਰ ਵੀ ਸਿਆਣੇ ਸਮਝ ਜਾਣਗੇ, ਫਿਰ ਵੀ ਉਹ ਮੇਰੇ ਪੱਖ ਰੱਖਣਗੇ। ਚਲੋ ਕਰਦੇ ਹਾਂ ਗੱਲ, ਦੇਖਦੇ ਹਾਂ ਫਿਰ ਕੀ ਬਣਦਾ ਗਾ।
ਸਾਰਾ ਦਿਨ ਤੰਗ ਕਰਦੇ ਰਹਿੰਦੇ, ਕਦੇ ਪਾਣੀ ਦੇ ਦੇ, ਕਦੇ ਚਾਹ ਦੇ ਦੇ। ਪਤਾ ਨਹੀਂ ਕੀ ਹੋਇਆ ਚਾਹ ਨੂੰ, ਇੰਨੀ ਗਰਮੀ ਆ। ਇੱਕ ਇਹ ਪਤਾ ਨਹੀਂ ਕਿੱਧਰ ਗਏ, ਜਮਾ ਨਹੀਂ ਘਰ ਦਾ ਧਿਆਨ ਰੱਖਦੇ, ਐਂ ਵਗ ਜਾਂਦੇ ਆ ਸਾਰਾ ਸਿਰ ਤੇ ਮੇਰੇ ਛੱਡ ਕੇ। ਸਾਰਾ ਦਿਨ ਇੱਥੇ ਲੱਗੀ ਰਹਿੰਦੀ ਆ ਇਹਨਾਂ ਦਾ ਕੰਮ ਕਰਨ। ਹੁਣ ਪਤਾ ਨਹੀਂ ਆਉਣਗੇ ਕਿ ਨਹੀਂ। ਆ ਗਏ ਜੀ?
ਹਾਂਜੀ, ਆ ਗਏ।
ਉਰੇ ਆਓ, ਕਿੱਧਰ ਗਏ ਸੀ ਤੁਸੀਂ?
ਉਹ ਯਾਰ ਕਿਧਰੇ ਨਹੀਂ, ਉਹ ਖੇਤ ਗਿਆ ਸੀਗਾ, ਉਹ ਲਾਈਟ ਭੱਜ ਗਈ ਤੇ ਵਾਹਨ ਦਾ ਆਉਣਾ ਸੀਗਾ ਤਾਂ ਕਰਕੇ।
ਫੇਰ ਹੁਣ?
ਹੁਣ ਦੇਖਦੇ ਆ, ਅੱਜ ਬਾਰੀ ਉਹਨਾਂ ਦੀ ਆ।
ਤੇ ਫੇਰ ਉਹਨਾਂ ਦੀ ਆ, ਨਾਲੇ ਇੱਧਰ ਆ ਕੇ ਗੱਲ ਕਰੋ ਮੇਰੇ ਨਾਲ।
ਹਾਂ ਦੱਸੋ।
ਫੇਰ ਉਹਨਾਂ ਦੀ ਵਾਰੀ ਹੈ ਤਾਂ ਫੇਰ ਆਪਾਂ ਕਬਾ ਨਹੀਂ ਸਕਦੇ?
ਉਹ ਯਾਰ ਨਹੀਂ, ਐ ਰੋਜ਼ ਰੋਜ਼ ਲੜਦੇ ਚੰਗੇ ਵੀ ਨਹੀਂ ਲੱਗਦੇ ਹੈਗੇ।
ਨਾ ਕੌਣ ਲੜਨ ਵਾਲਾ ਉਹਨਾਂ ਦੇ, ਮੈਨੂੰ ਐਂ ਦੱਸੋ ਤੁਸੀਂ।
ਉਹ ਚੱਲ ਫੇਰ ਵੀ ਯਾਰ, ਨਹੀਂ ਯਾਰ, ਉਹਦਾ ਕਲੇਸ਼ ਚੰਗਾ ਨਹੀਂ ਹੁੰਦਾ ਹੈਗਾ।
ਕਲੇਸ਼ ਕਰੂਗਾ ਕੌਣ? ਤਿੰਨ ਤਾਂ ਜਣੇ ਆ, ਦੋ ਬੁੜੀਆਂ ਉਹ ਘਰੇ ਰਹਿੰਦੀਆਂ ਨੇ, ਇਕੱਲਾ ਹੈਗਾ, ਉਹ ਇਕੱਲਾ ਕੀ ਕਰੂਗਾ?
ਉਹ ਯਾਰ ਨਹੀਂ, ਸੋਚਣਾ ਪੈਂਦਾ ਸੌ।
ਕੀ ਸੋਚਦੇ ਆ ਤੁਸੀਂ? ਦੋ ਜਣੇ ਹੈਗੇ ਹੋ, ਹੈਂ, ਉਹੀ ਡਰੀ ਜਾਂਦੇ ਹੋ ਤਾਂ ਇਕੱਲੇ ਤੋਂ।
ਉਹ ਚੱਲ ਯਾਰ, ਬਹੁਤ ਗੱਲਾਂ ਸੋਚਣੀਆਂ ਵਿਚਾਰਨੀਆਂ ਪੈਂਦੀਆਂ ਨੇ।
ਮੈਂ ਚੁੱਪ ਕਰਕੇ ਤੁਹਾਨੂੰ ਕਹਿ ਤਾ ਨਾ, ਆਪਣੀ ਵਾਰੀ ਆ, ਬੰਨ ਲਓ ਜਿਹੜਾ ਕੁਝ ਕਰਨਾ।
ਹਾਂਜੀ, ਚਲੋ ਮੈਂ ਦੇਖਦਾ ਫਿਰ, ਗੱਲ ਕਰਦਾ ਤਾਰੀ ਨਾਲ, ਫਿਰ ਜਾ ਕੇ ਚੱਲ ਲਾ ਲਾਂਗੇ ਪਾਣੀ।
ਹੂੰ ਨਾਲੇ ਬਾਪੂ ਨੂੰ ਵੀ ਸਮਝਾ ਦਿਓ, ਸਾਰਾ ਦਿਨ ਤੰਗ ਕਰਦਾ ਰਹਿੰਦਾ ਮੈਨੂੰ, ਕਦੇ ਚਾਹ ਕਦੇ ਪਾਣੀ। ਮੇਰੇ ਤੋਂ ਨੀ ਇੰਨਾ ਕੰਮ ਕੁੰਮ ਹੁੰਦਾ, ਇੱਥੇ ਮੈਂ ਕੰਮ ਕਰਨ ਵਾਸਤੇ ਥੋੜੀ ਆਈ ਆ।
ਉਹ ਯਾਰ ਮਾੜਾ ਮੋਟਾ ਠੰਡੀ ਰਿਹਾ ਕਰ, ਸਿਆਣੀ ਉਮਰ ਆ, ਫਿਰ ਕੀ ਹੋਇਆ ਚਾਹ ਪਾਣੀ ਮੰਗ ਲਿਆ, ਦੇ ਦਿਆ ਕਰ।
ਯਾਰ ਦਿੰਨੀ ਆ, ਬਾਰ-ਬਾਰ ਨਹੀਂ ਮੇਰੇ ਤੋਂ ਦਿੱਤਾ ਜਾਂਦਾ, ਮੇਰੇ ਤੋਂ ਨੀ ਇੰਨਾ ਕੰਮ ਕੁੰਮ ਹੁੰਦਾ।
ਚੱਲ ਕੋਈ ਨਾ, ਤੂੰ ਠੰਡੀ ਰਿਹਾ ਕਰ, ਕੋਈ ਚੱਕਰ ਨਹੀਂ।
ਹਾਂ ਮੈਂ ਤਾਂ ਠੰਡੀ ਰਿਹਾ ਕਰਾਂ, ਬਾਪੂ ਨੂੰ ਨਾ ਕਹੀਏ ਤੁਸੀਂ ਕੁਛ।
ਚੱਲ ਮੈਂ ਕਹਿ ਦੂੰਗਾ, ਕਹਿ ਦੂੰਗਾ, ਮੰਨ ਲੂੰਗਾ, ਬਾਬਾ ਗੁਰੂ ਮੰਨ ਲੂੰਗਾ।
ਹਾਂ ਕੁਛ ਲਿਆ ਕੇ ਦੇਵਾਂ ਤੁਹਾਨੂੰ?
ਪਾਣੀ ਦੇ ਦੇ ਘੁੱਟ।
ਆਹੋ ਲਿਆਉਣੀ ਆ ਪਾਣੀ, ਪਤਾ ਨਹੀਂ ਕੀ ਖਾ ਕੇ ਆਏ ਹੋ ਜਿਹੜਾ ਪਾਣੀ ਨੀ ਪੀਣਾ।
ਇਹ ਵੀ ਯਾਰ ਤੀਵੀਂ ਹੱਥੋਂ ਬਾਹਰ ਹੀ।
ਕੀ ਕੀ ਕਿਹਾ?
ਉਹ ਕੁਛ ਨਹੀਂ, ਪਾਣੀ ਮੰਗਿਆ ਸੀ, ਮੈਂ ਕਿਹਾ ਪਾਣੀ ਜਲਦੀ ਲਿਆ।
ਕੁਛ ਬੋਲਿਆ ਤੁਸੀਂ ਮੈਨੂੰ?
ਤੇਰੇ ਮੂਹਰੇ ਬੋਲ ਸਕਦਾ ਮੈਂ?
ਆਹੋ ਧਿਆਨ ਰੱਖਿਓ, ਜੇ ਕੁਛ ਬੋਲਦਾ ਹਿਸਾਬ ਲਾ ਲਿਓ।
ਨਹੀਂ ਬੋਲਿਆ।
ਚੰਗਾ, ਮੈਂ ਚੱਲਦਾ ਤਾਰੀ ਨੂੰ ਲੈ ਖੇਤ ਫਿਰ।
ਤੇ ਰੋਟੀ ਤਾਂ ਖਾ ਜਾਂਦੇ।
ਚੱਲ ਰੋਟੀ ਫੇਰ ਹੀ ਹੱਥ ਨੂੰ ਦੇਖਾਂਗੇ।
ਲੈ ਹੁਣ ਆਏ ਕਿਵੇਂ ਜਾਣੇ, ਰੋਟੀ ਰੋਟੀ ਖਾ ਜਾ, ਲਿਆਉਣੀ ਆ ਮੈਂ, ਬੈਠੋ ਅੰਦਰ ਜਾ ਕੇ।
ਚੱਲ ਲਿਆ ਫਿਰ ਜਲਦੀ। ਉਹਨਾਂ ਇੰਨਾ ਪਾਣੀ ਦੀ ਵਾਰੀ ਉਹਨਾਂ ਦੀ ਸੀ ਤੇ ਲਾਈਟ ਹੈ ਨਹੀਂ ਤੇ ਵਾਹਣ ਦਾ ਵੀ ਸੁੱਕੀ ਅੰਦਰ ਰਮਾਉਣਾ ਪਊਗਾ, ਤੇ ਕਿਵੇਂ ਕਰੀਏ ਫਿਰ?
ਨਾ ਹੁਣ ਕਹਿੰਦੇ ਆਪਣੀ ਕੱਸੀ ਨਵੀਂ ਬਣ ਗਈ, ਹੁਣ ਤਾਂ ਪਾਣੀ ਆਉਂਦਾ ਹੋਊਗਾ ਫਿਰ।
ਆਇਆ ਨਹੀਂ ਹੈਗਾ ਤੇ ਬਸ ਉਹਨਾਂ ਦੀ ਵਾਰੀ ਹੈਗੀ, ਪਾਣੀ ਬਸ ਉਹਨਾਂ ਦੇ ਹੱਥ 'ਚ ਪਿਆ।
ਤੇ ਫਿਰ ਵੱਢ ਲੈ ਤੂੰ ਜਾ ਕੇ, ਮੈਂ ਨਹੀਂ ਅੱਜ ਤੱਕ ਪਾਣੀ ਵੱਢਣ ਦਿੱਤਾ ਕਿਸੇ ਨੂੰ।
ਉਹ ਐਂ ਸੀ ਯਾਰ, ਕਾਹਨੂੰ ਕਲੇਸ਼ ਪਾਉਣਾ ਰੋਜ਼ ਬਾਪੂ, ਗੱਲ ਇਹ ਸੀ।
ਐਂ ਤਾਂ ਫਿਰ ਅੰਦਰ ਵੜ ਕੇ ਮਾਰ ਦੇਣਗੇ ਆਪਾਂ ਨੂੰ। ਮੈਂ ਤਾਂ ਅੱਜ ਤੱਕ ਕਿਸੇ ਤੋਂ ਡਰਿਆ?
ਲੈ ਹਜੇ ਬਾਪੂ ਜੀ, ਉਹੀ ਤਾਂ ਮੈਂ ਇਹਨਾਂ ਨੂੰ ਕਹੀ ਜਾਂਦੀ ਆ ਵੀ ਤੁਸੀਂ ਵੱਢ ਲਓ, ਤੇ ਸੁਣਦੇ ਨਹੀਂ। ਹਜੇ ਤੱਕ ਇੱਥੇ ਬੈਠੇ ਹੋ ਤੁਸੀਂ, ਗਏ ਨਹੀਂ।
ਉਹ ਹੀ ਲੈ ਅੰਦਰ ਵੜਿਆ ਬੈਠਾ, ਉਹ ਨਹੀਂ ਮੰਨਦਾ ਮੇਰੀ ਤਾਂ ਇਹ।
ਚੱਲ ਬਾਪੂ ਫਿਰ ਮੈਂ ਦੇਖਦਾ ਕਰਦਾਗਾ, ਅਵਤਾਰ ਨੂੰ ਲਿਆਣਾ।
ਤੂੰ ਜਾ ਉਹਨੂੰ ਲਈ ਨਾਲ ਅਵਤਾਰ ਨੂੰ, ਉਹਨਾਂ ਮੁੰਡੇ ਨੂੰ, ਚੰਗਾ?
ਆਏ ਆ ਵੀ ਸੋਚ ਲਓ, ਲੜਾਈ ਤੇ ਬੜਾ ਕੋਈ ਫਾਇਦਾ ਨਹੀਂ ਹੁੰਦਾ।
ਉਹ ਡਰ ਕੇ ਵੀ ਨਹੀਂ ਰਿਹਾ ਜਾਂਦਾ ਅੱਜ ਕੱਲ੍ਹ ਕਿਸੇ ਤੋਂ।
ਬਾਪੂ ਜੀ, ਇਹਦੇ ਨਾਲ ਪੁੱਛ, ਲੜਾਈ ਕੌਣ ਕਰੂਗਾ ਇਹਦੇ ਨਾਲ? ਕੱਲਾ ਹੈਗਾ ਉਹ, ਕੌਣ ਹੈ ਲੜਨ ਵਾਲਾ?
ਉਹ ਚੱਲ ਆਏ ਆ, ਪਿੰਡ ਦਾ ਆਪਾਂ ਨੂੰ ਮਾੜਾ ਆਖੂਗਾ ਜੇ ਹੁਣ ਆਪਾਂ ਉੱਤੋਂ ਦੀ ਪੈਨੇ ਆ ਅਗਲੇ।
ਉਹਨਾਂ ਨਾਲ
ਜੇ ਤੇਰੇ ਮੋਢੇ ਤੇ ਕਹੀ ਹੋਈ, ਹੱਥ 'ਚ ਗੰਡਾਸਾ ਹੋਇਆ, ਤੇਰੇ ਕੋਈ ਨੇੜੇ ਨਹੀਂ ਆਉਂਦਾ।
ਹੂੰ।
ਤੈਨੂੰ ਬੋਲ ਮਾਰਨ ਦੀ ਲੋੜ ਨਹੀਂ, ਮੈਂ ਪਾਣੀ ਵੱਢਦਾ, ਪਾਣੀ ਛੱਡ ਕੇ ਉਹਦਾ ਲਾਉਣ ਲੱਗ ਜੀ।
ਚੱਲ ਫਿਰ ਤੁਸੀਂ ਆਪੇ ਸਾਂਭ ਲਓ, ਮੈਂ ਫਿਰ ਕੇਰਾਂ ਜਾਣਾ।
ਹੈਗਾ ਮੈਂ ਐ ਨਾ ਤੂੰ ਦਿਲ ਸਿੱਟਿਆ ਕਰ ਸਾਡੇ ਹੁੰਦੇ।
ਨਾਲੇ ਮੇਰੀ ਗੱਲ ਸੁਣੋ।
ਹਾਂਜੀ।
ਮੇਰੇ ਤੋਂ ਕੰਮ ਕੁੰਮ ਨਹੀਂ ਹੁੰਦਾ, ਆਪਦੀ ਕੰਮ ਵਾਲੀ ਲਾ ਲਓ।
ਉਹ ਯਾਰ ਕਿੰਨਾ ਕੁ ਤਾਂ ਕੰਮ ਆ ਆਪਣੇ ਘਰ 'ਚ, ਤਿੰਨ ਜਾਣੇ ਆ ਆਪਾਂ।
ਚਾਹੇ ਕਿੰਨਾ ਹੀ ਹੋਵੇ, ਮੇਰੇ ਤੋਂ ਕੰਮ ਨਹੀਂ ਹੁੰਦਾ, ਕੰਮ ਵਾਲੀ ਲਾ ਲਓ।
ਤੂੰ ਕਿਹੜਾ ਗੋਹਾ ਸਿੱਟਣਾ ਪਸ਼ੂਆਂ ਦਾ, ਤੇਥੋਂ ਕੱਲਾ ਚਾਹ ਘੁੱਟ ਬਸ ਚਾਹ ਚਾਹ ਰੋਟੀ ਵੀ ਨਹੀਂ ਹੁੰਦੀ ਹੈਗੀ।
ਅੱਛਾ, ਤੁਸੀਂ ਉਧਰਲੀ ਨਾ ਸਮਝੋ ਮੈਨੂੰ ਵੀਰਪਾਲ, ਹਾਂ ਵੀ ਤੁਹਾਡਾ ਮੈਂ ਗੋਹਾ ਕੂੜਾ ਕਰੂੰਗੀ, ਸਮਝ ਗਏ ਨਾ? ਮੇਰੇ ਤੋਂ ਨਹੀਂ ਹੁੰਦਾ। ਨਾ ਤੁਸੀਂ ਕਹਿੰਦੇ ਸੀ ਵੀ ਵਿਆਹ ਤੋਂ ਬਾਅਦ ਅੱਗੇ ਪੜਾਵਾਂਗੇ, ਕੀ ਪੜਾਇਆ? ਕੰਮਾਂ ਕਾਰਾਂ 'ਚ ਹੀ ਉਲਝਾ ਲਿਆ।
ਉਹ ਯਾਰ ਹੁਣ ਪੜ੍ਹਾਈਆਂ 'ਚ ਕੀ ਹੈਗਾ?
ਉਹ ਪੁੱਤ ਚਾਰ ਚਾਰ ਮੈਸਾਂ ਹੁੰਦੀਆਂ ਸੀ, ਹੁਣ ਇੱਕ ਹੈਗੀ ਤੁਹਾਡੇ ਕੋਲੇ, ਉਹ ਨਹੀਂ ਸਮਝਦੀ। ਤੁਹਾਨੂੰ ਦੁੱਧ ਵੀ ਚਾਹੀਦਾ, ਦਹੀਂ ਵੀ ਚਾਹੀਦਾ।
ਬਾਪੂ ਜੀ ਮੇਰੇ
ਉਹ ਚੱਲ ਬਾਪੂ ਕਾਹਨੂੰ ਬੋਲਦਾ ਯਾਰ, ਮੈਂ ਕਰਦਾ ਹੱਲ, ਮੈਂ ਚੱਲ ਲਾ ਦੂੰ ਕੰਮ ਵਾਲੀ ਯਾਰ, ਚੱਲ ਜੇ ਨਹੀਂ ਕਰ ਸਕਦੀ ਕੋਈ।
ਆਹੋ, ਲਾ ਦਿਓ।
ਤੂੰ ਜਾ ਪਾਣੀ ਤੂੰ ਕੱਢ।
ਚੱਲ, ਠੀਕ ਆ।
ਕੋਈ ਨਹੀਂ ਪੁੱਤ।
ਬਾਪੂ ਜੀ, ਮੈਂ ਤਾਂ ਇਹ ਕਹਿੰਦੀ ਸੀ ਤੁਸੀਂ ਬਾਪੂ ਜੀ ਦੇ ਨਾਲ, ਇਹ ਤਾਂ ਐਵੇਂ ਡਰੀ ਜਾਂਦੇ ਆ, ਕਿਹੜਾ ਉੱਥੇ ਕਰਨਗੇ ਕੰਮ ਕੋਈ।
ਮੈਂ ਉਹ ਚੱਲ ਕੋਈ ਨਹੀਂ ਪੁੱਤ, ਜਾਣ ਦੇ, ਮੈਂ ਥੱਕਿਆ ਪਿਆ। ਮਗਰੋਂ ਜਾ ਵੜੂ ਮੈਂ ਕੋਈ ਨੀ।
ਤੁਹਾਡੇ ਨਾਲ ਬਾਪੂ ਜੀ, ਤੁਸੀਂ ਤਾਂ ਨਾ ਬਸ ਸੁਣਦੇ ਨਹੀਂ ਮੇਰੀ ਗੱਲ, ਉਹਨਾਂ ਨੂੰ ਹੌਸਲਾ ਹੋ ਜੇ ਤੁਹਾਡੇ ਨਾਲ ਵੀ ਤੁਸੀਂ ਨਾਲ ਹੋ।
ਉਹ ਕਿਹਾ ਪੁੱਤ, ਮੈਂ ਉਹਨਾਂ ਦੇ ਮੁੰਡੇ ਨੂੰ ਅਵਤਾਰ ਨੂੰ ਲੈ ਜੂਗਾ ਨਾਲ ਉਹ।
ਜੇ ਤੁਸੀਂ ਵਗ ਜਾਓਗੇ ਤਾਂ ਕੀ ਹੋ ਜਾਊਗਾ?
ਤੂੰ ਸਾਰੀ ਉਮਰ ਪੁੱਤ ਮੈਂ ਹੀ ਜਾਂਦਾ ਰਹੇ।
ਬਾਪੂ ਜੀ, ਤੁਸੀਂ ਕੋਈ ਕੰਮ ਤਾਂ ਨਹੀਂ ਕਰਨਾ, ਤੇ ਜਾ ਕੇ ਬੈਠਣਾ ਹੀ ਹੈ, ਬਹਿ ਜਾਓ, ਘਰੇ ਵੀ ਤਾਂ ਬੈਠੀ ਹੋ।
ਅੱਛਾ, ਮੈਨੂੰ ਨਾ ਬੈਠਣ ਦਿਓ ਕੋਈ, ਸਾਰੀ ਉਮਰ ਹੋ ਗਈ ਮੈਨੂੰ ਫਿਰ ਖਾਂਦੇ ਨੂੰ।
ਕੋਈ ਨਾ ਬਾਪੂ ਜੀ, ਵਗ ਜਾਓ।
ਆ ਸੋਨੂੰ ਲਵਾ ਕੇ ਦਿੱਤੇ ਆਏ ਸੀ ਮੈਂ ਪੈਣ ਵਾਸਤੇ।
ਬਾਪੂ ਨੂੰ ਵੀ ਗੱਲਾਂ ਆਉਂਦੀਆਂ ਵੀ ਘਰੇ ਵੀ ਬੈਠਾ, ਘਰੇ ਕੀ ਕਰੇਗਾ, ਕੰਮ ਕਰ ਲੈ ਉੱਥੇ ਜਾ ਕੇ।
ਅਵਤਾਰ ਨੂੰ ਲਿਆਣਾ ਨਾਲ ਯਾਰ, ਦੇਖਦੇ ਆਂ ਵੱਢਦੇ ਆਂ ਪਾਣੀ ਅੱਜ।
ਓਏ ਉਤਾਰ, ਓਏ ਉਤਾਰ।
ਹਾਂ,
ਕੀ ਹਾਲ ਨੇ? ਠੀਕ ਆ ਯਾਰ, ਆਜਾ ਪਾਣੀ ਦੇ ਲਾ ਕੇ ਆਇਆ ਯਾਰ ਮਾੜਾ ਜਿਹਾ ਮੇਰੇ ਨਾਲ।
ਤੇ ਮੈਂ ਕਹਿ
ਤੂੰ ਖੈਰ ਹੀ ਯਾਰ, ਉਹ ਸਿਕੰਦਰੇ ਆਗਾ ਤੇ ਪਾਣੀ ਵੱਢਣਾਗਾ ਪਾਇਆ ਗਿਆ ਤੇ ਫਸਲ ਨੂੰ ਪਾਣੀ ਨਾਲ ਨਹੀਂ ਆਈ। ਹਾਂ, ਲਿਆ ਲਿਆ, ਮਾੜਾ ਜਿਹਾ ਲਿਆ।
ਤੇ ਪਹਿਲਾਂ ਵਾਲਾ ਪੰਗਾ ਪਾ ਲਿਆ?
ਪੰਗਾ ਪਹਿਲਾਂ ਨਹੀਂ, ਆ ਜਾ ਆ ਜਾ।
ਆਇਆ ਫਿਰ ਆਪਣੇ ਦਾ ਪਹੁੰਚੇ ਯਾਰ।
ਆ ਜਾ।
ਲੈ ਆ ਦੋ ਭਾਂਡੇ ਜੇ ਰਹਿ ਗਏ ਚਾਹ ਵਾਲੇ, ਇਹ ਵੀ ਮਾਂਜਾਂ। ਸੱਚ ਮੈਂ ਐਂ ਕਹਿੰਦੀ ਸੀ, ਨਾਲੇ ਤਾਂ ਰਾਤ ਸਿਕੰਦਰ ਕਹੀ ਜਾਂਦਾ ਸੀ ਵੀ ਆਪਣੀ ਸਵੇਰੇ ਪਾਣੀ ਦੀ ਵਾਰੀ ਆ, ਪਾਣੀ ਦੀ ਵਾਰੀ ਆ, ਹੈਂ, ਤੇ ਹੁਣ ਤੱਕ ਇਹ ਇੱਥੇ ਹੀ ਫਿਰਦੇ ਆਗੇ, ਪਾਣੀ ਲਾਉਣ ਗਏ ਨਹੀਂ ਹੈਗੇ। ਚੱਲ ਪੁੱਛਣੀ ਆ ਮੰਮੀ ਨੂੰ ਵੀ ਮੰਮੀ ਅੱਜ ਆਪਣੀ ਪਾਣੀ ਦੀ ਵਾਰੀ ਨਹੀਂ ਹੈਗੀ, ਨਾਲੇ ਮੈਂ ਦੋ ਕੁ ਭਾਂਡੇ ਮਾਂਜ ਦੂੰਗੀ।
ਹਾਂ
ਅੱਜ ਪਾਣੀ ਲਾਉਣ ਨਹੀਂ ਜਾਣਾ?
ਹਾਂ ਸੱਚ, ਅੱਜ ਪਾਣੀ ਦੀ ਵਾਰੀ ਹੈ ਨਾ।
ਲੈ ਮਾਂ, ਮੈਂ ਵੀ ਆਹੀ ਗੱਲ ਆ ਸੋਚੀ ਜਾਂਦੀ ਸੀ, ਮੈਂ ਕਿਹਾ ਅੱਜ ਤਾਂ ਆਪਣੀ ਪਾਣੀ ਦੀ ਵਾਰੀ ਸੀਗੀ ਵੀ ਇਹ ਲਾਉਣ ਹੀ ਨਹੀਂ ਗਏ, ਤਾਂ ਹੀ ਮੈਂ ਤੁਹਾਡੇ ਕੋਲੇ ਆਉਂਦੀ ਸੀ।
ਭੁੱਲ ਤਾਂ ਨਹੀਂ ਗਿਆ ਕਿਤੇ?
ਮੈਂ ਭੁੱਲ ਗਿਆ ਸੀਗਾ। ਚੱਲ ਮੈਂ ਜਾਨਾ, ਮੈਂ ਹੁਣੇ ਜਾਨਾ। ਆ ਗਈ।
ਲੈ, ਕਿੰਨਾ ਟਾਈਮ ਹੋ ਗਿਆ ਨਾਲੇ।
ਹੁਣ ਚਾਹ ਦੀ ਘੁੱਟ ਪੀ ਲੈਂਦਾ ਪਹਿਲਾਂ।
ਉਹ ਚਾਹ ਫਿਰ ਮਾਂ ਤੈਨੂੰ ਪਤਾ ਹੀ ਆ ਉਹਨਾਂ ਦਾ, ਉਹ ਫੇਰ ਵੱਢ ਲੈਣਗੇ ਪਾਣੀ।
ਪਹਿਲਾਂ ਚਾਹ ਪੀ ਲੈ ਘੁੱਟ, ਇੱਥੇ ਬਹਿ ਜਾ ਤੂੰ ਦੋ ਮਿੰਟ, ਜਾਂ ਚਾਹ ਲਿਆ ਕੇ ਦੇ।
ਚੱਲ ਮੈਂ ਲਿਆਉਣੀ ਆ ਮਾਂ, ਚਾਹ ਧਰਦੀ ਹੋਈ ਸੀ ਹੁਣ ਤਾਂ ਮੈਂ।
ਹਾਂ।
ਟਾਈਮ ਲੱਗੂਗਾ ਮੈਨੂੰ।
ਟਾਈਮ ਲੱਗੂਗਾ ਤਾਂ ਫਿਰ ਰਹਿਣ ਦੇ, ਫਿਰ ਮੈਂ ਜਾਨਾ।
ਓਹੋ, ਦਸ ਮਿੰਟਾਂ ਨਾਲ ਕੀ ਫਰਕ ਪੈਂਦਾ? ਐਂ ਕਿਹੜਾ ਕੋਈ ਆਪਣੀ, ਜਦੋਂ ਆਪਣੀ ਵਾਰੀ ਆ ਮੰਮੀ, ਐਂ ਕਿਹੜਾ ਕੋਈ ਵੱਢ ਲੂਗਾ ਪਾਣੀ ਦੀ ਵਾਰੀ?
ਉਹ ਤੈਨੂੰ ਪਤਾ ਤਾਂ ਉਹ ਊਂ ਹੀ ਲੜਾਈ ਨੂੰ ਤਿਆਰ ਰਹਿੰਦੇ। ਚੱਲ ਬਣਾ ਲਾ, ਛੇਤੀ ਬਣਾ ਲਾ ਫਿਰ।
ਚੱਲ ਕੋਈ ਨਾ।
ਤਮਾਂ ਮੇਰੇ ਤਾਂ ਯਾਦ ਹੀ ਨਹੀਂ ਰਹੀ ਪਾਣੀ ਵਾਲੀ ਗੱਲ।
ਵੇ ਪੁੱਤ, ਗੌਰ ਨਾ ਵੱਡੀ ਪੁੱਤ।
ਨਾ ਨਾ, ਇਹ ਤਾਂ ਗੌਰ ਨਾਲ ਹੀ ਹੈ।
ਤੈਨੂੰ ਪਤਾ ਉਹ ਕਹੇ ਜੇ ਨੇਗੇ।
ਉਹਦਾ ਮੈਨੂੰ ਪਤਾ ਉਹਨਾਂ ਦਾ, ਉਹ ਤਾਂ ਚੌਵੀ ਘੰਟੇ ਲੜਾਈ ਭਾਲਦੇ ਰਹਿੰਦੇ ਆ।
ਜੇ ਪੰਜ ਚਾਰ ਮਿੰਟ ਪਹਿਲਾਂ ਵੱਢ ਲਿਆ ਹੋਇਆ ਨਾ ਉਹਨਾਂ ਨੇ ਪਾਣੀ, ਨਾ ਆਪਾਂ ਨੂੰ ਉਹ ਕੀਤਾ ਤਾਂ ਤੂੰ ਰੌਲਾ ਨਾ ਪਾਈ ਪੁੱਤ।
ਉਹ ਮਾਂ ਮੈਂ ਤਾਂ ਚੁੱਪ ਹੀ ਕਰ ਜਾਂਦਾ, ਅਸਲ ਆਪਣੇ ਇਹ ਚੁੱਪ ਦੀ ਵਜ੍ਹਾ ਨਾਲ ਹੀ ਸਾਰਾ ਕੁਝ ਹੋਈ ਜਾਂਦਾ।
ਇਹ ਤਾਂ ਚੰਬਲ ਗਈ।
ਹਾਂ।
ਇਹਨਾਂ ਨੂੰ ਝੋਟੀਆਂ ਚੰਗਾਉਣ ਵਾਲੀਆਂ ਨੇ।
ਹਾਂ।
ਇਹ ਹਟਦੇ ਨਹੀਂਗੇ। ਮੈਂ ਤਾਂ ਕਹਿੰਦੀ ਹਾਂ ਚੱਲ ਕੀ ਲੈਣਾ ਕੀ ਲੈਣਾ ਹੈਗਾ, ਤੇ ਇਹ ਤਾਂ ਭੱਜੇ ਫਿਰਨਗੇ।
ਉਹ ਉਹਦੀ ਬਹੂ ਉਹ ਜਿਹੜੀ ਹੁਣ ਵਿਆਹ ਕੇ ਲਿਆਏ ਆ ਉਹ ਬਹੂ ਦੀ, ਉਹ ਸਾਰਿਆਂ ਨਾਲੋਂ ਹੀ ਤੇਜ਼ ਹੈ।
ਇੱਕ ਤਰੀਕ ਨਹੀਂ ਝੱਲੀ ਜਾਣੀ। ਮੈਂ ਕਹਿੰਦੀ ਹਾਂ ਪੁੱਛ ਨਾ, ਇੰਨੀ ਤੇਜ਼ ਹੈ, ਬਹੁਤ ਜ਼ਿਆਦੇ।
ਉਹ ਸਮਾਂ ਦੀ ਹੱਲਾਸ਼ੇਰੀ ਦੇ ਕੇ ਭੇਜਦੀ ਆ ਉਹਨਾਂ ਨੂੰ ਵੀ ਲੜ ਪੋ ਜਾ ਕੇ।
ਹਾਂ, ਉਹ ਤਾਂ ਬਾਲੀ ਆ, ਪਤਾ ਨੀ ਕੀ ਲੜਕਿਆਂ ਦੀ ਹੈਗੀ।
ਹਾਂ।
ਚੱਲ ਮੈਂ ਤਾਂ ਇਹ ਕਹਿੰਦੀ ਸੀ ਰਸੋਈ ਚ ਪੀਆ ਭੱਜ ਕੇ ਮੈਂ।
ਹਾਂ, ਮੈਂ ਉੱਥੇ ਵੀ ਆਉਣਾ।
ਪੀਆ।
ਹੋਰ ਫਿਰ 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 ਲੇਟ ਹੋ ਜੂ।
ਯਾਰ ਨਾ ਪਾਣੀ ਵੜ ਲਈ ਚੰਗਾ, ਬੜਾ ਅੱਤ ਵੱਤ ਕਰਨ ਲੱਗਾ ਦੋ ਮਾਰੀ ਧੌਣ ਤੇ ਤੁਹਾਨੂੰ ਖੁੱਲੀ ਛੁੱਟੀ ਆ।
ਚੱਕਰੀ ਨਾ ਤੂੰ ਵੱਡੀ, ਮੈਂ ਬਾਉ ਤੇਰੇ ਕਸ ਗਿਆ ਉਹੀ ਥੋੜੀ ਲੈ ਗਿਆ ਹੱਥ ਬੋਰੀਆਂ ਜਿਹੜਾ।
ਬਸ। ਦੋ ਮਾਰੀ ਯਾਰ ਧੌਣ ਚੰਗਾ।
ਵੱਢ ਪਾਣੀ ਵੱਢ ਯਾਰ ਤੂੰ, ਕਿਹੜਾ ਉਹ ਮੈਂ ਆਪੇ ਸਮਝੂਆਂ।
ਪਾਣੀ ਤਾਂ ਵਰਤਾ ਬਸ ਹੁਣ।
ਤੂੰ ਵੀ ਡਰੀ ਜਾਂਦਾ ਰਹਿਣਾ।
ਹਾਂ।
ਬਾਈ ਯਾਰ, ਪਾਣੀ ਦੀ ਵਾਰੀ ਤਾਂ ਸਾਡੀ ਐ।
ਉਹ ਤੇਰੀ ਕਾਹਦੀ ਵਾਰੀ ਆ? ਉਹ ਵੀਹ ਮਿੰਟ ਦਾ ਹੋ ਗਏ ਪਾਣੀ ਲੰਘੀ ਜਾਂਦੇ ਨੂੰ। ਜੇ ਮੈਂ ਵੱਢ ਲਿਆ ਹੋਣਾ ਤੇ ਤੂੰ ਕਹਿੰਦਾ ਮੇਰੀ ਵਾਰੀ ਆ।
ਮੈਂ ਲੇਟ ਹੋ ਗਿਆ ਸੀ ਮਾੜਾ ਜਿਹਾ ਤੈਨੂੰ।
ਤੂੰ ਪਹਿਲਾਂ ਨਾ ਬੰਦਾ ਬੰਦਾ ਬੱਲੇ ਹੋ।
ਲੈ ਬਾਈ ਯਾਰ, ਜਦੋਂ
ਤੇਰਾ ਯਾਰ ਰੋਜ਼ ਦਾ ਕੰਮ ਆ ਯਾਰ।
ਰੋਜ਼ ਦਾ ਕਿਉਂ ਆ ਹੁਣ?
ਯਾਰ ਤੂੰ ਬੰਦਾ ਬਣ ਜਾ ਯਾਰ, ਤੂੰ ਪਰੇ ਹੋ, ਬੰਦਾ ਬਣ ਯਾਰ। ਵਿੱਚ ਆ ਕੇ ਯਾਰ ਇਹ
ਉਹ ਬਾਰੀ ਵੰਡ ਲਓ ਤੁਸੀਂ ਆਪਦੀ।
ਯਾਰ
ਬਾਰੀ ਵੰਡ ਕੇ ਲਾ, ਉਹ ਬਾਰੀ ਵੰਡ ਕੇ ਲਾ, ਇੱਕ ਲਾਟ ਤੂੰ ਨਾਲ ਇੱਕ ਲਾਟ ਉਹ ਲਾ ਲੂਆ।
ਕਾਹਨੂੰ ਯਾਰ, ਬਿਨਾਂ ਗੱਲ ਤੋਂ ਫਾਨੇ ਕਰਦਾ, ਵਰਦਾ ਨਹੀਂ ਕਰਦਾ, ਸਾਡਾ ਪਾਣੀ ਵੀ ਨਿਗਾਹ ਆਂਦਾ ਇਹ।
ਲੜਾਈ ਮਾੜੀ ਹੁੰਦੀ ਹੈ, ਘਰ ਦਾ ਕੰਮ ਆ ਤੁਹਾਡਾ, ਤੁਸੀਂ ਆਪਦਾ ਵੰਡ ਕੇ ਲਾ ਲਿਆ ਕਰੋ, ਕੋਈ ਗੱਲ ਨਹੀਂ।
ਚੱਲ ਤੁਸੀਂ ਇਹਨੂੰ ਸਮਝਾ ਦਿਓ।
ਕੀ ਹੋ ਗਿਆ ਤਾਂ ਵੱਡੀ ਚੱਕ ਲਈ ਆ।
ਉਹ ਆਪ ਵੀ ਸੋਚਿਆ ਅਗਲਾ।
ਇੱਕ ਵਾਰੀ ਤੁਸੀਂ ਲਾ ਲਿਆ ਕਰੋ, ਇੱਕ ਵਾਰੀ ਉਹ ਲਾ ਲਿਆ ਕਰੂਗਾ।
ਫਿਰ ਸਾਡੇ ਲੱਗੀ ਜਾਂਦਾ ਪਾਣੀ, ਅਸੀਂ ਲਾਵਾਂਗੇ ਐਤਕੀ ਤਾਂ।
ਫਿਰ ਉਹਨੇ ਛੱਡੀ ਬੈਠਾ ਸੀ ਪਹਿਲਾਂ।
ਬਸ ਸਾ- ਨਾ ਨਾ ਅਸੀਂ ਵੱਢਿਆ ਕੇ ਪਾਣੀ ਸਾਡੇ ਲੱਗੀ ਜਾਂਦਾ।
ਪਾਣੀ ਚੱਲੀ ਜਾਣ ਦੇ ਯਾਰ, ਦੇਖੀ।
ਪਾਣੀ ਚੱਲੀ ਜਾਂਦੇ।
ਬੰਦਾ ਵਾਂਗੂ ਪਰੇ ਟਲ ਜਾਣਾ ਹੀ, ਦੇਖ ਲਾ।
ਰੱਜ ਲੋ ਯਾਰ।
ਤੂੰ ਬੰਦਾ ਬਣ ਜਾ, ਵਗ ਜਾ ਪਰੇ।
ਮਰਿਆ ਨਾ ਪੁੜਾਂ ਦੇ ਕਹੇਗਾ, ਦੇਖ ਲਾ।
ਚਲੋ ਗੇੜਾ ਮਰ ਕੇ ਖਾਲ ਤੇ ਮੈਂ ਖੜਾ ਉਰੇ।
ਕੋਈ ਗੱਲ ਨਹੀਂ।
ਵੱਢਿਆ ਹੋਇਆ ਕਿਆ ਤੇ ਅੱਗੇ ਪਾਣੀ?
ਜਾਣਦੇ ਜਾਣਦੇ, ਕੁਛ ਨਹੀਂ।
ਬਸ ਜਾਈ ਜਾਂਦਾ।
ਸਮਝਣਾ ਘਰੇ ਜਾਊਗਾ।
ਮਾਂ, ਓ ਮਾਂ।
ਬੇ ਹਾਂ।
ਉਹੀ ਗੱਲ ਹੋ ਗਈ ਜਿਹੜੀ ਤੈਨੂੰ ਕਹਿ- ਆਖਿਆ ਸੀ ਮੈਂ ਜਾਂਦੇ ਨੂੰ।
ਬੇ ਕੀ ਹੋ ਗਿਆ?
ਉਹ ਪਾਣੀ ਵੱਢ ਲੈਣ ਵਾਲੇ ਨੇ ਧੱਕੇ ਮਾਰ ਗਏ ਮੈਨੂੰ ਉਹ।
ਹਾਏ ਮੈਂ ਮਰ ਜਾ, ਤੁਹਾਡਾ ਬਾਈ ਜੇ।
ਉਹ ਨਾਲ ਇੱਕ ਹੋਰ ਰਲਿਆ ਫਿਰਦਾ ਗਾ ਉਹਨਾਂ ਦਾ, ਅਵਤਾ ਅਵਤਾਰੀ ਜਾ।
ਤਾਰੀ ਵੀ ਨਾਲ ਰਲਿਆ ਫਿਰਦਾ?
ਹਾਂ, ਦੋਨੇ ਸੀਗੇ। ਨਾਲੇ ਉਹ ਚਾਚਾ ਆ ਗਿਆ ਸੀ ਮੌਕੇ ਤੇ, ਉਹਨੇ ਆਖਿਆ ਵੀ ਤੁਸੀਂ ਅਹ, ਇਹਨਾਂ ਦੀ ਵਾਰੀ ਵੰਡ ਲਾ।
ਤੇਰੇ ਚਾਚੇ ਨਾ ਨਿੱਕਾ ਨਿੱਕਾ ਕਰਕੇ ਵੱਢਣ ਵਾਲਾ ਬਿਮਾਰੀ ਪੈਣੇ ਨੂੰ, ਇਹੀ ਆ ਪਵਾੜਿਆਂ ਦੀ ਜੜ। ਇੱਕ ਵੱਢ ਕੇ ਕਿਤੇ ਖਾਣ ਚ ਛੱਡ ਦਿੰਦਾ।
ਉਹ ਨਹੀਂ। ਉਹ ਨਹੀਂ ਮਾਂ, ਉਹ ਦੂਜਾ ਚਾਚਾ ਆ ਗਿਆ ਸੀ ਗਵਾਂਢੀ, ਉਹਨੇ ਨਾਲੇ ਕਿਹਾ, ਉਹਨਾਂ ਨੂੰ ਸਮਝਾਇਆ ਵੀ ਵੰਡ ਕੇ ਲਾ ਲਿਆ ਕਰੋ, ਵੀ ਅੱਜ ਇਹਦੀ ਵਾਰੀ ਹੈ, ਵੀ ਇਹਨੂੰ ਵੱਢ ਲੈਣ ਦਿਓ। ਨਾ ਮੰਨੇ ਨਹੀਂ।
ਉਹਦੇ ਅੱਖੇ ਵੀ ਨਹੀਂ ਲੱਗੇ?
ਨਾ।
ਫੇਰ ਪੁੱਤ ਹੁਣ ਕਿਵੇਂ ਕਰਗੇ? ਦਰਖਾਸਤ ਨਾ ਦੇ ਦਈਏ ਉਹਨਾਂ ਤੇ?
ਦਰਖਾਸਤ ਤਾਂ ਬਾਂਹ ਦੇਣੀ ਹੀ ਪਊਗੀ, ਹੁਣ ਤਾਂ ਜਮਾ ਸਿਰ ਉੱਤੋਂ ਦੀ ਪਾਣੀ ਟੱਪ ਗਿਆ। ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਇੱਕ ਵਾਰੀ ਉਹਨਾਂ ਦੇ ਘਰੇ ਜਾ ਕੇ ਆ।
ਉਹਨਾਂ ਦੇ?
ਹਾਂ, ਤੂੰ ਇਹ ਚਾਚੇ ਨੂੰ ਕਹਿ ਕੇ ਆ ਸਿੱਧਾ, ਸਿੱਧੀ ਹੋ ਜੀ ਅੱਜ। ਕੁਛ ਹਾਂ।
ਚੱਲ ਕੋਈ ਨਹੀਂ, ਮੈਂ ਜਾਂਦੀ ਆ।
ਨਹੀਂ, ਉਸ ਤੋਂ ਬਾਅਦ ਫਿਰ ਥਾਣੇ ਠੂਣੇ ਜਾ ਕੇ ਦੇਖਾਂਗੇ।
ਕੋਈ ਗੱਲ ਨਹੀਂ।
ਹਾਂ।
ਜੇ ਉਹਦੇ ਪਿਓ ਦੀ ਦਾੜੀ ਨਾ ਨਾ ਪੱਟੀ ਤੇ ਮੈਨੂੰ ਕੌਣ ਕਹੂਗਾ?
ਹਾਂ, ਐਂ ਤਾਂ ਹੁਣ ਉਹ ਸਿਰ ਹੀ ਸਿਰ ਚੜੀ ਜਾਂਦੇ ਆ।
ਹੁਣੇ ਜਾਵਾਂ?
ਹੁਣੇ ਜਾ ਬਸ, ਫਿਰ ਫੇਰ ਤਾਂ ਉਹ
ਲੈ ਫਿਰ ਜਾਂਦੀ ਆ ਮੈਂ। ਮੈਂ ਤਾਂ ਕਹਿੰਦੀ ਟੰਬਾ ਟੰਬਾ ਜਿਹਾ ਲਈ ਜਾਵਾਂ।
ਬਸ ਤੂੰ ਆਪਦੇ ਹਿਸਾਬ ਨਾਲ ਉਹਨੂੰ ਕਹਿ ਕਹਿ ਦੀ, ਚਾਚੇ ਨੂੰ ਸਮਝਾ ਦੀ ਚੰਗੀ ਤਰ੍ਹਾਂ ਵੀ ਇਸ ਤੋਂ ਬਾਅਦ ਅਸੀਂ ਭਾਈ ਆਪਦੇ ਹਿਸਾਬ ਨਾਲ ਚੱਲਾਂਗੇ।
ਪਹਿਲਾਂ ਤਾਂ ਮੂੰਹ ਗੱਲ ਕਰਨੂੰਗੀ, ਜੇ ਆਕੜਿਆ ਫਿਰ ਮੈਂ ਦੂਜੇ ਲੁੱਟ ਹੋਊ।
ਹਾਂ ਹਾਂ।
ਚੰਗਾ, ਮੈਂ ਜਾਂਦੀ।
ਐਂ ਤਾਂ ਲੋਟ ਹੀ ਨਹੀਂ ਆਉਂਦਾ ਕੰਮ।
ਦੇਖ ਨਾ ਤੇਰੇ ਮੁੰਡੇ ਦਾ ਕੀ ਕਰਤੂਤ ਖੰਡਿਆਈ ਆ।
ਹਾਂ, ਕੀ ਹੋਇਆ ਤੈਨੂੰ? ਇਹਨੇ ਚੜੀ ਚੜਾਈ।
ਸਾਡਾ ਪਾਣੀ ਵੱਢ ਲਿਆ।
ਸਾਡੇ ਤਾਂ ਉਹ ਜਵਾਕ ਸੀਫ ਹੈਗੇ।
ਵੇ ਤੂੰ ਗੱਲ ਸੁਣ ਆਪਦਾ ਮੁੰਡਾ ਨੂੰ ਸਮਝਾ ਲੈ।
ਉਹ ਤੂੰ ਧੱਕਾ ਨਾ ਮਾਰ, ਮੈਂ ਤੈਨੂੰ ਕੁਛ ਨਹੀਂ ਦੱਸਦਾ।
ਧੱਕਾ ਕੀ ਮਾਰਦਾ, ਤੇਰਾ ਗੋਲ ਕੁੱਟੂਗੀ ਆ ਕਰਕੇ।
ਉਹ ਚੰਗਾ ਨਹੀਂ ਲੱਗਦਾ ਬੁੜੀ ਦਾ ਚੱਕਦਾ।
ਗੱਲ ਸੁਣ, ਉਹ ਤੇਰਾ ਖਸਮ, ਇੱਕ ਤੇਰਾ ਜੇਠ, ਮੇਰੇ ਮੁੰਡੇ ਨੂੰ ਢਾਹ ਲਿਆ ਸੀ ਇਹਨਾਂ ਨੇ, ਨਾਲੇ ਪਾਣੀ ਦੀ ਬਾਰੀ ਵੱਢ ਲਈ ਸਾਡੀ।
ਅੱਛਾ ਤਾਈ, ਤੂੰ ਸਾਡੇ ਘਰੇ ਆ ਕੇ ਤੂੰ ਸਾਨੂੰ ਐ ਰੋਹ ਮਾਰਦੇ, ਕੀ ਗੱਲ ਹੈ?
ਉਹ ਪੁੱਤ ਬਾਲੀ ਭੜੀ ਆ ਪਹਿਲੇ ਦਿਨ ਦੀ, ਮੈਂ ਤਾਂ ਡਰਦਾ ਖੇਤ ਨਹੀਂ ਜਾਂਦਾ ਸੀਗਾ।
ਨਾ ਇਹਨਾਂ
ਅਸੀਂ ਉਹਨੂੰ ਕੀ ਕਰਤਾ?
ਇਹਨਾਂ ਨੇ ਬਥੇਰਾ ਕੁਛ ਕੀਤਾ ਤੇਰੇ ਆਉਣ ਤੋਂ ਪਹਿਲਾਂ।
ਇਹ ਪਹਿਲੇ ਦਿਨ ਦੀ ਚੜੀ ਚੜਾਈ ਆਈ ਰਹਿੰਦੀ ਆ ਪੁੱਤ, ਸਾਰਾ ਘਰ ਇਕੱਠੇ ਹੁੰਦੇ ਸੀ ਆਪਾਂ, ਪਹਿਲਾਂ ਅੱਡ ਹੋ ਗਏ, ਪਹਿਲਾਂ ਲੜ ਕੇ।
ਟਿਕ ਜਾ ਗਿਆਨ, ਟਿਕ ਜਾ।
ਆਹੋ। ਟਿਕ ਜਾ ਤੈਥੋਂ।
ਆਪਨੇ ਤਾਂ ਇੰਨਾ ਸੋਹਣਾ ਘਰ ਪਾ ਲਿਆ, ਸਾਡੀਆਂ ਸਾਡੇ ਦੋ ਕਮਰੇ ਨਾ ਉਹ।
ਫੇਰ ਤਾਈ ਤੁਸੀਂ ਘਰ ਪਾ ਲਓ।
ਸਾਰੇ ਇਕੱਠੇ ਹੁੰਦੇ ਤਾਂ ਪੈ ਜਾਂਦਾ।
ਅਸੀਂ ਤਾਂ ਤੇਰੀ ਕਰਤੂਤ ਦੇ ਮਾਰੇ ਪਰਾਂ ਨਿਕਲ ਗਏ।
ਪਹਿਲਾਂ ਤੂੰ ਅੱਡ ਹੋਈ ਸੀ, ਅਸੀਂ ਨਹੀਂ ਅੱਡ ਹੋਏ।
ਸਾਡਾ ਖਹਿੜਾ ਛੱਡ ਦੇ, ਇਹ ਤੈਨੂੰ ਜਾਨੋਂ ਮਾਰ ਦੂੰ।
ਤੂੰ ਪਹਿਲਾਂ ਕਰ ਲੈ
ਤੇਰੇ ਤੇਰੇ ਨਾਲ ਕਰੂੰ ਕੀ?
ਅੱਗੇ ਜਿਹੜਾ ਕੁਛ ਕਰਤਾ ਤੂੰ ਕਰ ਲਈ ਜਾ।
ਸਮਝਾ ਲੈ।
ਬਾਪੂ ਚੁੱਪ ਕਰੋ। ਤਾਈ ਮੇਰੀ ਗੱਲ ਸੁਣ ਬਾਪੂ।
ਚੱਲ ਬੇਟਾ, ਤੂੰ ਸਮਝਾ ਲੈ ਇਹਨੂੰ।
ਲੋੜ ਨਹੀਂ, ਠੀਕ ਹੈ ਨਾ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰ।
ਤੇਰੇ ਨਾਲ ਕਿਉਂ ਕਰਾਂ, ਉਹਦੇ ਨਾਲ ਕਰੂੰ।
ਕਿਉਂ ਫਿਰ ਮੇਰੇ ਹੁੰਦੇ
ਉਹ ਤੂੰ ਵਗ ਜਾ, ਚੁੱਪ ਕਰਕੇ ਘਰੇ ਵਗ ਜਾ।
ਕਿਉਂ ਘਰੇ ਵਗ ਜਾ? ਘਰੇ ਵਗ ਜਾ, ਐ ਨਹੀਂ ਜਾਂਦੀ, ਬਦਲਾ ਲੈ ਕੇ ਜਾਊਂ।
ਉਹ ਬਦਲਾ ਲੈਂਦੀ ਲੈਂਦੀ ਤੂੰ ਪਰੇ ਜਿੱਤੀ ਕਲੇਸ਼ ਬਣੀ ਹੈ, ਜਿੱਦਾਂ ਦੀ ਇੱਥੇ ਆਈ ਹੈ ਤੂੰ ਉਹਦੀ ਕਲੇਸ਼ ਨਹੀਂ ਹੈ, ਤੇਰੇ ਕਲੇਸ਼ ਤੇ ਬਿਨਾਂ ਤੇਰੇ ਪੱਲੇ ਹੈ ਕੀ ਤੇਰੇ ਪੱਲੇ?
ਕਲੇਸ਼ਣ ਹੈਗੀ, ਸਾਡੀ ਅੱਧੀ ਜ਼ਮੀਨ ਰੱਖ ਲਈ ਵੱਧ ਹੈ। ਤੂੰ ਕੀ ਕੀ ਨੀ ਕਰਤੂਤ ਕੀਤੀ?
ਕੀ ਰੱਖ ਲਿਆ ਤੇਰਾ? ਤੂੰ ਹੀ ਇਹੋ ਜਿਹੀ ਹੈਗੀ।
ਅੱਛਾ
ਜਿੱਦਾਂ ਦੀ ਆਈ ਆ, ਹਾਂ।
ਤੂੰ ਸਮਝ ਜਾ, ਨਹੀਂ ਤੇਰੇ ਨਾਲ ਉਹ ਕਰੂੰ ਜਿਹੜੀ ਖੇਤ 'ਚ ਪਏ ਗਧੇ ਨਾਲ ਹੁੰਦੀ ਆ।
ਜੇ ਤੂੰ ਚੰਗੀ ਹੁੰਦੀ ਨਾ ਤਾਂ ਜਵਾਕ ਸਾਰੇ ਇਕੱਠੇ ਰਹਿੰਦੇ, ਅੱਡੋ ਅੱਡੀ ਨਹੀਂ ਹੁੰਦੇ ਸੀ ਆਪਾਂ।
ਹਾਂ, ਵੀ ਜਿਹੜੇ ਸਾਡੇ ਕੋਲ ਦੋ ਰੇ ਹੈਗੇ ਆ, ਉਹ ਵੀ ਲੈ ਲਾਂਗੇ।
ਉਹ ਚੱਲ ਬਿੱਲੇ, ਇਹਦੇ ਨਾਲ ਕਿੱਥੇ ਸਿਰ ਚੜਿਆ ਜਾਊਗਾ ਤੈਨੂੰ ਬਰਿਆ ਪੁੱਤ ਤੇ ਤੈਨੂੰ ਬਾਹਰ ਤੋੜ ਪਰੇ ਜਾਨਾ ਪਰੇ ਮਤਾ।
ਇਲਜ਼ਾਮ ਲਾਉਣ ਬਾਪੂ ਤੇ।
ਨਹੀਂ ਪੁੱਤ, ਤੂੰ ਨਹੀਂ ਸਮਝਦੀ ਇਹਨਾਂ ਦੀ ਕਰਤੂਤ ਨੂੰ। ਇਹ ਬੇਈਮਾਨ ਬੰਦਾ ਸੀ, ਬੇਈਮਾਨ। ਨਾ ਤਾਂ ਸਾਡੀ ਜ਼ਮੀਨ ਵੱਧ ਲੈ ਗਿਆ, ਨਾਲੇ ਮੇਰਾ ਬੰਦਾ ਮਾਰਤਾ ਇਹਨਾਂ ਨੇ। ਮੇਰੀ ਗੱਲ ਸੁਣ ਲੈ, ਇਹਦੀ ਕਰਤੂਤ ਨਾ ਮਰਿਆ। ਮੈਂ ਤੈਨੂੰ ਦੱਸਦੀ ਹੈਗੀ, ਕੱਲ ਨਾ ਪਾਣੀ ਦੀ ਵਾਰੀ ਤੇ ਗਿਆ ਮੇਰਾ ਪੁੱਤ, ਨਾ ਤਾਂ ਇਹਨਾਂ ਨੇ ਪਾਣੀ ਵੱਢ ਲਿਆ, ਨਾਲੇ ਮੇਰੇ ਪੁੱਤ ਨੂੰ ਕੁੱਟਿਆ।
ਉਹ ਇਹਨਾਂ ਜਵਾਕਾਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈਗਾ? ਉਹ ਤੂੰ ਜਾ ਵਗ ਜਾ, ਹੋਰ ਨਾ ਪੰਗੇ ਚੜਾ ਲਈ ਕਿਤੇ, ਵਗ ਜਾ।
ਮੈਂ ਪਰਾਂ ਹੋ ਤੂੰ।
ਬਾਪੂ ਜੀ, ਤੁਸੀਂ ਅੰਦਰ ਬੈਠੋ ਜਾ ਕੇ।
ਇਹ ਸਮਝਦਾ ਕੀ ਆ? ਖੜ ਜਾ ਤੂੰ। ਇਹਨਾਂ ਤੂੰ ਸਮਝਦਾ ਕੀ ਆ?
ਉਹ ਤੂੰ ਵਗ ਜਾ ਕਿਤੇ ਹੋਰ ਨਾ ਮੈਥੋਂ ਥੱਪੜ ਖਾ ਲਈ।
ਤਾਈ, ਤੂੰ ਸਾਡੇ ਘਰੇ ਆ ਕੇ ਸਾਨੂੰ
ਤੂੰ ਗੱਲ ਸੁਣ, ਪਾਸੇ ਹਟ ਜਾ।
ਕਿਉਂ ਹਟ ਜਾ ਪਾਸੇ?
ਤੂੰ ਵੀ ਇਹਨਾਂ ਦੇ ਨਾਲ ਰਲ ਗਈ, ਇਹਨਾਂ ਦੀ ਕਰਤੂਤ ਦਾ ਪਤਾ ਨਹੀਂ ਨਾ।
ਉਹ ਤੂੰ ਵਗ ਜਾ ਮੈਥੋਂ ਹੋਰ ਨਾ ਛੱਤਰ ਖਾ ਲਈ ਕਿਤੇ।
ਤੂੰ।
ਪਰੇ ਹੋਈ ਕਰ।
ਬਾਪੂ ਤੂੰ ਪਰੇ ਹੋ।
ਮੁੜ ਕੇ ਤੂੰ ਚੱਲ ਪਰੇ।
ਬਾਪੂ ਤੂੰ ਸਾੜਾ ਤਾਈ ਮੈਨੂੰ ਫੜਾ।
ਤੈਨੂੰ ਤਾਂ ਮੈਂ
ਮੈਂ ਕਹਿੰਦਾ ਕੀ ਲੈਣਾ ਕੀ ਲੈਣਾ ਤੂੰ?
ਕਰੀ ਦੇਣ ਦੇ ਦਾ।
ਮੈਂ ਕਰ ਦੇ ਇੱਕ ਪਾਸਾ ਖੜ ਜਾ, ਮੈਨੂੰ ਤਾਂ ਹੋ ਗਿਆ ਡਾਂਗ।
ਤਾਈ ਤੂੰ ਮੈਨੂੰ ਐਂ ਦੱਸ, ਕਿਉਂ ਜਲੂਸ ਕੱਢਿਆ ਸਾਡੇ ਘਰੇ ਆ ਕੇ?
ਪਹਿਲਾਂ ਇਹ ਦੱਸ।
ਕਿਉਂ ਲੋਕ ਇਕੱਠੇ ਕੀਤੇ ਆ?
ਪਹਿਲਾਂ ਇਹ ਦੱਸ, ਤੇਰੇ ਮੁੰਡੇ ਕਿੱਥੇ ਨੇ?
ਉਹ ਤੂੰ ਵਗ ਜਾ, ਉਹ ਤਾਂ ਖੇਤ ਗਏ, ਤੂੰ ਵਗ ਜਾ।
ਉੱਥੇ ਹੀ ਵੱਡੂ ਉਹਨਾਂ ਨੂੰ।
ਜਾ ਵਗ ਜਾ।
ਉੱਥੇ ਹੀ ਵੱਡੂਗੀ ਉੱਥੇ ਹੀ।
ਓਏ ਤੂੰ ਵਗ ਜਾ ਇੱਥੋਂ ਕਿਤੇ ਹੋਰ ਨਾ
ਤੂੰ ਮੇਰੇ ਛੱਡ ਕੇ ਗੱਲ ਕਰ।
ਪਿੱਛੇ ਹੋ। ਤਾਈ ਮੇਰੀ ਗੱਲ ਸੁਣ, ਜਿਹੜਾ ਕੁਛ ਕਰਨਾ ਨਾ ਕਰਦੇ, ਡਰਦੇ ਅਸੀਂ ਵੀ ਨਹੀਂ।
ਕੋਈ ਗੱਲ ਨਹੀਂ, ਫਿਰ ਡਰਦੀ ਮੈਂ ਵੀ ਨਹੀਂ। ਆ ਜਾਓ।
ਤੂੰ ਤੇਰਾ ਘਰੋਂ ਬਾਹਰ।
ਆ ਜਾਓ ਆ ਜਾਓ ਉੱਥੇ।
ਕੋਈ ਨਹੀਂ, ਤੂੰ ਚੱਲ ਚੱਲ, ਆਏ ਅਸੀਂ। ਤੂੰ ਵਗ ਜਾ, ਮੈਂ ਕਿਹਾ ਤੂੰ ਵਗ ਜਾ, ਆ ਗਏ ਸੀ ਤੇਰੇ ਮਗਰੀ ਅੱਗੇ। ਚੱਲ ਪੁੱਤ, ਜਾਣਦੇ ਕੋਈ ਨਹੀਂ, ਇਹ ਤਾਂ ਹੈ ਹੀ ਇਹੀ ਜਿਹੀ ਕਲੇਸ਼ ਹੈ।
ਦੇਖ ਲੈ ਬਾਪੂ, ਲੈ ਘਰੇ ਆ ਕੇ ਰੋਹ ਮਾਰੀ ਜਾਂਦੀ
ਉਹ ਪੁੱਤ ਬਾਲੀ ਕਲੇਸ਼ ਹੈ ਤਾਂ, ਜਿੱਦਾਂ ਦੀ ਆਈ ਉਦੋਂ ਦੇ ਆਹੀ ਪਿੱਟ ਸਿਆਪਾ ਇਹਦਾ।
ਕੀ?
ਦਸ ਦਸ ਮੈਂ ਸੌਂਦੀਆਂ ਸੀ ਆਪਣੇ ਘਰੇ, ਇਹ ਕਲੇਸ਼ ਨੇ ਇੱਕ ਨਹੀਂ ਛੱਡੀ, ਐਡੀ ਚੰਦਰੀ ਹੈ ਇਹ।
ਓਹੋ ਬਿੱਲੇ ਇਹ ਤਾਂ। ਆ ਗਏ?
ਲੈ ਕਰ।
ਪਾਣੀ ਲੈ ਕੇ ਆਈ।
ਪਾਣੀ ਪਾਣੀ ਤਾਂ ਮੈਂ ਅੰਦਰ ਜਾ ਕੇ ਲਿਆ ਦਿੰਦੀ ਆ ਤੁਹਾਨੂੰ।
ਕਿਵੇਂ ਘਬਰਾਈ ਖੜੀਆਂ ਨਹੀਂ?
ਲੈ ਪਾਣੀ ਵੱਢਿਆ ਈ?
ਪੱਕਾ ਕੰਮ ਕਰਤਾ ਭਾਬੀ, ਹੁਣ ਨਹੀਂ ਦਿੱਕਤ ਪੈਂਦਾ ਕੋਈ।
ਅੱਛਾ, ਤਾਂ ਹੀ ਤਾਈ ਐਂ ਘਾਬਰੀ ਆਈ ਆ।
ਕਿਉਂ, ਕੀ ਹੋ ਗਿਆ?
ਪੂਰੀ ਚੜੀ ਚੜਾਈ ਆਈ ਆ, ਪੂਰਾ ਜਲੂਸ ਕੱਢ ਕੇ ਗਈ ਆ ਇੱਥੇ।
ਬਾਹਲਾ ਤੰਗ ਕਰੂਗੀ ਤਾਈ ਨੂੰ ਵੀ ਸੋਲੇ ਦੇ ਦਿਆਂਗੇ ਫਿਰ।
ਯਾਰ ਅਹ, ਯਾਰ ਕਹਤਾ ਕੀ ਸੀ?
ਜੇ ਬਾਹਲਾ ਤੰਗ ਕਰੂਗੀ ਮਾਂ, ਤਾਈ ਨੂੰ ਵੀ ਸੋਲੇ ਦੇ ਦਿਆਂਗੇ।
ਚਾਚੀ ਹੋਰ ਕੀ ਕਹਿੰਦੀ ਸੀਗੀ?
ਚਾਚੀ ਨੇ ਕਹਿਣਾ ਕੀ ਆ, ਆਪਣਾ ਵੈਪਰ ਤੇ ਚੱਕ ਲਿਆ, ਬਾਪੂ ਨੂੰ ਕਹਿੰਦੇ ਤੇਰਾ ਸਿਰ ਪਾੜ ਦੂੰ ਨਾ, ਵੈਪਰ ਨਾਲ ਭਲਾ ਸਿਰ ਪਾੜਦੇ ਹੁੰਦੇ? ਮੈਂ ਤਾਂ ਮਸਾਂ ਛੜਾਏ, ਬਾਪੂ ਨੇ ਵੀ ਚੱਪਲ ਜੀ ਤਾਰ ਲਈ ਸੀ ਆਪਦੀ।
ਉਹ ਤਾਂ ਹੀ ਜਲੂਸ ਕੱਢਦੀ ਯਾਰ, ਤੈਨੂੰ ਪਤਾ ਚੰਗਾ ਭਲਾ।
ਉਹ ਮੈਂ ਤੈਨੂੰ ਤਾਂ ਹੀ ਸਮਝਾਇਆ ਸੀ ਵੀ ਕਲੇਸ਼ 'ਚ ਫਾਇਦਾ ਨਹੀਂ ਹੁੰਦਾ।
ਤਾਈ ਮੈਨੂੰ ਕਹਿੰਦੀ, ਪੁੱਤ ਤੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਆਹ ਦੇਖ ਲੈ ਘਰ ਬਣਾ ਲਿਆ, ਸਾਡੇ ਕੋਲ ਦੋ ਖੁੱਡੀਆਂ ਨੇ, ਇਹਦੇ ਪਿੱਛੇ ਮੇਰੇ ਘਰ ਵਾਲਾ ਮਰ ਗਿਆ, ਤੈਨੂੰ ਤਾਂ ਪਤਾ ਨਹੀਂ ਗੱਲ ਦਾ, ਇਹ ਬਹੁਤ ਹੁਸ਼ਿਆਰ ਆ, ਇੰਨਾ ਕੁਛ ਸੁਣਾਈ ਗਈ, ਆਂਢੀ ਗੁਆਂਢੀ ਦੇਖਣ।
ਚਲੋ ਉਹ ਤਾਂ ਬੁੜੀਆਂ ਦੀ ਆਦਤ ਹੁੰਦੀ ਆ ਆਹ ਕੁਛ ਕਹਿਣ ਦੀ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਲੜਾਈ ਵਧਾਓ ਨਾ, ਇਹ ਤੇ ਲੜਾਈ ਵੱਧਦੀ ਵੱਧਦੀ ਵੱਧ ਜਾਂਦੀ ਹੁੰਦੀ ਆ।
ਅੱਛਾ, ਬੋਲੀਏ ਨਾ ਕੁਛ, ਉਹ ਅਗਲੀ ਘਰੇ ਆ ਕੇ ਸੁਣਾਈ ਜਾਂਦੀਆਂ ਨੇ, ਤੁਸੀਂ ਫਿਰ ਵੀ ਉਹਨਾਂ ਦਾ ਪੱਖ ਲਈ ਜਾਂਦੇ ਹੋ।
ਚਲੋ ਫਿਰ ਮੈਨੂੰ ਕੀ ਹੈ।
ਇਹਦਾ ਜੇ ਮੈਂ ਨਾ ਜਾਂਦਾ ਇਹਨੂੰ ਕੁੱਟ ਕੇ ਤੋੜ ਦੇ, ਮੈਨੂੰ ਲੱਗਦਾ ਉੱਥੇ ਮਿਣ ਮਿਣ ਕਰੀ ਜਾਂਦਾ ਰਹਿੰਦਾ ਹਰੇਕ ਮੂਹਰੇ।
ਮੇਰੀ ਗੱਲ ਸੁਣ ਲੈ, ਗਲਤ ਕੰਮ ਕਰਨ ਵਾਲੇ ਛੱਤਰੀ ਪੈਂਦੇ ਹੁੰਦੇ ਆ।
ਵੀਰੇ ਇਹ ਤਾਂ ਪਹਿਲਾਂ ਵੀ ਨਹੀਂ ਜਾਂਦੇ ਸੀ, ਇਹ ਤਾਂ ਮੈਨੂੰ ਨਾ ਹੀ ਕਰੀ ਗਏ, ਉਹ ਤਾਂ ਧੱਕੇ ਨਾਲ ਮੈਂ ਭੇਜਿਆ ਇਹਨਾਂ ਨੂੰ। ਉਧਰ ਬਾਪੂ ਬਾਪੂ ਵੀ ਅੰਦਰ ਬੈਠਾ ਰਹਿੰਦਾ, ਐ ਨੀ ਵੀ ਨਾਲ ਵਗ ਜਾ ਇਹਨਾਂ ਦੇ।
ਤਾਂ ਹੀ ਤਾਂ ਉੱਥੇ ਬੇਇੱਜ਼ਤੀ ਕਰਾ ਦੇ।
ਉਹ ਤਾਂ ਸ਼ੁਕਰ ਆ ਤੁਸੀਂ ਵਗ ਗਏ।
ਚੱਲ ਹੁਣ ਤੂੰ ਠੰਡੀ ਹੋ, ਸਾਨੂੰ ਪਾਣੀ ਪੂਣੀ ਤੇ ਪਿਆ ਦੇ।
ਆਹੋ ਲਿਆਉਣੀ ਮੈਂ ਪਾਣੀ।
ਲਿਆ ਪਾਣੀ ਲੈ।
ਇੰਨਾ ਕੁ ਰੋਗ ਆ ਤੁਹਾਨੂੰ, ਪਾਣੀਆਂ ਦੀ ਪਈ ਆ।
ਉਹ ਚੱਲ ਟੈਨਸ਼ਨ ਨਾ ਲੈ ਯਾਰ, ਕੁਛ ਬਣੂਗਾ ਦੇਖੀ ਜਾਊ।
ਉਹ ਯਾਰ ਉਹ ਯਾਰ ਬੁੜੀਆਂ ਦੇ ਨਾਲ ਬਾਹਲਾ ਮਗਰ ਨਹੀਂ ਲੱਗੀਦਾ ਹੁੰਦਾ।
ਓਏ ਮਾੜਾ ਮੋਟਾ ਮਰਦਾਂ ਵਾਲੀ ਵੀ ਗੱਲ ਕਰਨੀ ਚਾਹੀਦੀ ਆ ਬੰਦੇ ਨੂੰ।
ਉਹ ਨਹੀਂ ਯਾਰ, ਕਿਸੇ ਨਾਲ ਧੱਕਾ ਵੀ ਨਾ ਕਰੇ ਨਾ।
ਇਹ ਧੱਕਾ ਕਾਹਦਾ, ਇਹਦਾ ਵਾਲਾ ਨਹੀਂ ਸੋਚਦਾ ਯਾਰ।
ਉਹ ਚੱਲ ਲੜਾਈ 'ਚ ਫਿਰ ਫਾਇਦਾ ਕੀ ਲੜਾਈ ਵਧਾਉਣ ਦਾ?
ਸਾਡੇ ਯਾਰ ਤੇਰਾ ਵੀ ਸਰੇ ਹੀ ਪਿਆ ਜਮਾ।
ਆਪਾਂ ਚੁੱਪ ਕਰ ਦਿੰਦਾ, ਆਪਾਂ ਸਿਆਣੇ ਬਣ ਚੱਲ, ਉਹ ਨਿਆਣਾ ਗਾ ਮੰਨ ਲਾ।
ਕੱਲ ਨੂੰ ਉੱਥੇ ਸੌ ਸੌ ਬੰਦੇ ਗੱਲਾਂ ਕਰਦੇ ਆ ਵੀ ਉਹ ਕ- ਡਰਾ ਤੇ ਅਸੀਂ।
ਉਹ ਚੱਲ ਯਾਰ, ਮੈਂ ਤਾਂ ਮੈਂ ਤਾਂ ਇੰਨਾ ਮਗਰ ਲਾ ਕੇ ਕਰਨਾ ਪੈ ਗਿਆ ਯਾਰ ਅੰਦਰੋਂ, ਪਰ ਮੇਰਾ ਮਨ ਕਰਦਾ ਨਹੀਂ ਸੀਗਾ।
ਆਪਣੀ ਕੀ ਰਹਿ ਜੂਗੀ ਫਿਰ? ਹਮ, ਤਾਂ ਹੀ ਅਗਲਾ ਸਿਰ ਚੜਿਆ।
ਚੱਲ ਹੁਣ ਆਪਾਂ ਜਿਹੜੇ ਦੋ ਛੱਤਰ ਮਾਰੇ ਆ, ਹੁਣ ਉਹਦਾ ਭੁਗਤਣਾ ਪਊ ਆਪਾਂ ਨੂੰ ਹਰਜਾਨਾ।
ਚੱਲ ਜਿਹੜੇ ਹੋਰ
ਉਹ ਚਾਚੀ ਬਹੁਤ ਭੈੜੀ ਆ।
ਹਲੋ ਵੀਰੇ ਪਾਣੀ। ਹਲੋ ਜੀ।
ਨਾ ਫਿਰ ਚਾਚੀ ਭੈੜੀ ਆ, ਆਪਾਂ ਕੀ ਘੱਟ ਭੈੜੇ ਆ? ਫਿਰ ਡਰ ਕੇ ਰਹੀਏ ਚਾਚੀ ਤੋਂ?
ਉਹ ਚੱਲ ਚੰਗਾ ਫਿਰ, ਛੁੱਟੀਆਂ ਰੱਖ।
ਚੱਲ ਮੈਂ ਤਾਂ ਜਾਣਾ ਯਾਰ, ਠੀਕ ਹੈ, ਜੇ ਕੋਈ ਦਿੱਕਤ ਹੋਈ ਦੱਸ ਨਹੀਂ ਜਗਾ।
ਨਾ ਨਾ, ਮੈਂ ਤੈਨੂੰ ਕਰਦਾ ਫੋਨ, ਮਿਲਦੇ ਆ।
ਹਾਂ। ਓਕੇ।
ਸ਼ਾਮ ਨੂੰ। ਠੀਕ ਆ।
ਐਂ ਕਰੀ ਜਾਇਆ ਕਰੋ ਮਿੰਨ ਮਿੰਨ ਬਸ ਲੋਕਾਂ ਸਾਹਮਣੇ, ਉਹ ਘਰੇ ਆ ਕੇ ਢਾਈ ਜਾਂਦੇ ਨੇ।
ਚੱਲ ਮੈਨੂੰ ਪਾਣੀ ਪਾ, ਮੈਂ ਨਹਾਉਣਾ ਧੋਣਾਗਾ, ਠੀਕ ਆ, ਥੱਕਿਆ ਪਿਆਗਾ।
ਮੈਂ ਕੀ ਕੁਛ ਬੋਲੀ ਜਾਂਦੀ ਆ? ਤੁਸੀਂ ਪਾਣੀ ਦੀ ਹੋਈ ਪਈ ਆ, ਨਹਾਉਣ ਦੀ ਤੁਹਾਨੂੰ।
ਉਹ ਚੱਲ ਕੋਈ ਨਾ, ਦੇਖ ਲਾਂਗੇ ਫਿਰ, ਕੋਈ ਨਾ, ਕਰਦੇ ਆ ਰਹਿ ਬਈ, ਕਰਦੇ ਆ ਕੋਈ।
ਚੱਲ ਚੰਗਾ ਯਾਰ, ਦੇਖੀ ਜਾਓ ਜਿਹਨੂੰ ਦੇਖਣਾ।
ਚੰਗਾ।
ਮੈਂ ਤਾਂ ਬਾਗ ਜੋ ਟੇਕ ਕੇ ਬੈਠੇ ਰਹੀਓ ਤੁਸੀਂ ਇੱਥੇ।